ਬਜ਼ੁਰਗ ਤਾਰਾ ਜੀ ਇੱਕ ਕਹਾਵਤ ਕਹਿੰਦੇ ਹੁੰਦੇ ਸੀ, ਜਦੋਂ ਕਿਸੇ ਜੋਰਾਵਰ ਨੇ ਕੋਈ ਆਪਣੀ ਮਰਜ਼ੀ ਕਰਨੀ ਨਾ, ਆਪਣੀ ਆਪ- ਆਪਣੀਆਂ ਚੰਮ ਦੀਆਂ ਚਲਾਉਣੀਆਂ ਕਹਿੰਦੇ ਜਿਹਨੂੰ, ਤਾਨਾਸ਼ਾਹੀ ਰਵੱਈਆ ਜਿਹੜਾ ਹੁੰਦਾ। ਬਜ਼ੁਰਗ ਕਹਿੰਦੇ ਹੁੰਦੇ ਸੀ ਕਿ ਕੌਣ ਆਖੇ ਰਾਣੀ ਅੱਗਾ ਢੱਕ, ਠੀਕ ਹੈ, ਰਾਜੇ ਮਹਾਰਾਜੇ ਦੀ ਗੱਲ ਕਰਦੇ ਹੁੰਦੇ ਸੀ ਨਾ, ਕੌਣ ਆਖੇ ਰਾਣੀ ਅੱਗਾ ਢੱਕ। ਬੇਸ਼ੱਕ ਰਾਣੀ ਦਾ ਅੱਗ- ਅੱਗੋਂ ਜੈਂਪਰ ਉੱਡਦਾ ਹੀ ਹੋਵੇ, ਪਰ ਕੋਈ ਕਹਿ ਨਹੀਂ ਸਕਦਾ ਕਿ ਰਾਣੀ ਅੱਗਾ ਢੱਕ ਲੈ, ਤੇਰਾ ਜੈਂਪਰ ਉੱਡੀ ਜਾਂਦਾ, ਕਿਉਂਕਿ ਉਹ ਰਾਣੀ ਹੈ, ਪਤਾ ਨਹੀਂ ਕੀ ਫਰਮਾਨ ਜਾਰੀ ਕਰ ਦੂਗੀ, ਕੀ ਕਹਿ ਦੂਗੀ, ਹਨਾ। ਹੁਣ ਦੇਖੋ ਗੱਲਾਂ ਜਿਹੜੀਆਂ ਸੀ ਨਾ ਤਾਰਾ ਜੀ, ਤੁਸੀਂ ਕਿਹਾ ਕਿ ਭਗਵੰਤ ਮਾਨ ਸਾਹਿਬ ਚੰਡੀਗੜ੍ਹ ਏਅਰਪੋਰਟ ਤੇ ਦਿੱਲੀੋਂ ਆਉਂਦੇ ਆ, ਠੀਕ ਹੈ, ਦਿੱਲੀੋਂ ਚੰਡੀਗੜ੍ਹ ਆਉਂਦੇ ਆ, ਆ ਕੇ ਜਹਾਜ਼ ਉਤਰਨ ਲੱਗਦੇ, ਜੋ ਮਾਨ ਸਾਹਿਬ ਦੀ ਆਪਣੀ ਸਟੇਟਮੈਂਟ ਸੀ, ਠੀਕ ਹੈ, ਮਾਨਯੋਗ ਮੁੱਖ ਮੰਤਰੀ ਸਾਹਿਬ ਦੀ, ਉਹਨਾਂ ਨੇ ਕਿਹਾ ਸੀ ਕਿ ਮੈਨੂੰ ਪੌੜੀਆਂ ਦਿਸੀਆਂ ਨਹੀਂ, ਠੀਕ ਹੈ ਜੀ। ਬਾਅਦ ਵਿੱਚ ਵਿਰੋਧੀਆਂ ਨੇ ਜਿਹੜੀਆਂ ਗੱਲਾਂ ਫੈਲਾਈਆਂ, ਉਹਨਾਂ ਨੇ ਕਿਹਾ ਕਿ ਇਹ ਸ਼ਰਾਬ ਤੋਂ ਨਹੀਂ ਬਿਨਾਂ ਰਹਿ ਸਕਦਾ। ਇਹ ਪਤਾ ਲੱਗਿਆ ਕਿ ਜਹਾਜ਼ ਦੇ ਵਿੱਚ ਮਾਨ ਸਾਹਿਬ ਨੇ ਖੁਦ ਵੀ ਸ਼ਰਾਬ ਪੀਤੀ, ਇਹਨਾਂ ਦੇ ਨਾਲ ਜਿਹੜੇ ਜਿਹੜਾ ਅਮਲਾ ਫੈਲਾ ਗਿਆ ਸੀ ਉਹਨਾਂ ਦੇ ਵਿੱਚੋਂ ਵੀ ਕੋਈ ਸਿਕਿਉਰਿਟੀ ਗਾਰਡਸ ਨੇ ਵੀ ਪੀਤੀ। ਵਿਰੋਧੀਆਂ ਦੀਆਂ ਗੱਲਾਂ ਇਹ, ਠੀਕ ਹੈ। ਅਸਲ ਦੇ ਵਿੱਚ ਕੀ ਸੀ ਕਿ ਮਾਨ ਸਾਹਿਬ ਆਏ ਦਿੱਲੀੋਂ ਤੇ ਦਿੱਲੀ ਗਏ ਸੀ ਲਾਲਾ ਜੀ ਕੋਲੇ, ਕੇਜਰੀਵਾਲ ਸਾਹਿਬ ਕੋਲੇ। ਹੁਣ ਕੇਜਰੀਵਾਲ ਸਾਹਿਬ ਉਹਨਾਂ ਵਾਸਤੇ ਸਭ ਕੁਝ ਹੈ ਮਾਨ ਸਾਹਿਬ ਵਾਸਤੇ, ਕਿਉਂਕਿ ਇੱਕ ਮੌਕੇ ਮਾਨ ਸਾਹਿਬ ਆਪਾਂ ਜਾਣਦੇ ਹਾਂ ਕਿ ਮਿਮਿਕਰੀ ਕਰਦੇ ਹੁੰਦੇ ਸੀ, ਕਮੇਡੀਅਨ ਹੁੰਦੇ ਸੀ। ਕਮੇਡੀਅਨ ਤੋਂ ਲਿਆ ਕੇ ਕਦੇ ਮਨਪ੍ਰੀਤ ਬਾਦਲ ਥਰੂ ਹੋ ਕੇ ਇੱਧਰ ਉੱਧਰ ਇੱਧਰ ਉੱਧਰ ਕਰਦਿਆਂ ਆਮ ਆਦਮੀ ਪਾਰਟੀ ਦੇ ਵਿੱਚ ਆ ਕੇ ਉਹਨਾਂ ਦੀ ਗੁੱਡਵਿਲ ਜਿਹੜੀ ਬਣ ਗਈ, ਕੇਜਰੀਵਾਲ ਦੇ ਥਰੂ ਬਣ ਗਈ, ਕਿਉਂਕਿ ਕੇਜਰੀਵਾਲ ਅੰਨਾ ਅੰਦੋਲਨ ਚੋਂ ਨਿਕਲਿਆ, ਉਹਨਾਂ ਦਾ ਸੁਪਰੀਮੋ ਹੈ, ਠੀਕ ਹੈ। ਹੁਣ ਗਏ ਉਹ, ਜਦੋਂ ਪਤਾ ਲੱਗਿਆ ਕਿ ਜ਼ਮਾਨਤ ਹੋ ਗਈ, ਪਹਿਲੀ ਗੱਲ ਤਾਂ ਤੁਸੀਂ ਦੇਖਿਆ ਸੀ ਕਿ ਬਹੁਤ ਜ਼ਿਆਦਾ ਮੰਤਰੀਆਂ ਨੇ, ਜਿਵੇਂ ਆਪਣੀ ਉਹ ਪੰਜ ਮਿੰਟਾਂ ਚ ਐਮਐਸਪੀ ਵਾਲੀ ਬੀਬੀ ਹੈ ਗਗਨ ਅਨਮੋਲ ਮਾਨ, ਉਹਨੇ ਬੜਾ ਭੰਗੜਾ ਪਾਇਆ। ਉਹ ਭੰਗੜੇ ਅਸਲ ਨਾ ਹਨਾ, ਉਹ ਕਹਿੰਦਾ ਪੈਸਾ ਜਿਵੇਂ ਨਚਾਈ ਜਾਂਦਾ ਦੁਨੀਆ ਨੱਚੀ ਜਾਂਦੀ ਹੈ, ਕਲਾਕਾਰ ਭਰਾ ਦਾ ਸਰਬਜੀਤ ਚੀਮੇ ਦਾ ਫੋਨ ਆਪਣਾ ਗੀਤ ਹੈ ਹਨਾ। ਅਸਲ ਦੇ ਵਿੱਚ ਉਹ ਚਾਅ ਦੇ ਵਿੱਚ ਨਹੀਂ ਨੱਚਦੇ, ਉਹਨਾਂ ਨੂੰ ਵੀ ਪਤਾ ਹੈ ਕਿ ਸੈਂਕੜੇ ਕਰੋੜਾਂ ਦੇ ਘਪਲੇ ਦੇ ਵਿੱਚ ਲਾਲਾ ਜੀ ਜ਼ਮਾਨਤ ਲੈ ਕੇ ਬਾਹਰ ਆਏ ਆ, ਠੀਕ ਹੈ, ਬਾਇੱਜ਼ਤ ਬਰੀ ਨਹੀਂ ਹੋ ਕੇ ਆਏ, ਠੀਕ ਹੈ। ਜਦੋਂ ਬਲੇਮ ਲੱਗ ਗਏ, ਇਲਜ਼ਾਮ ਲੱਗ ਗਏ, ਉਹ ਚੋਂ ਬਾਹਰ ਆਏ ਆ ਨਾ, ਤਾਂ ਜ਼ਮਾਨਤ ਮਿਲੀ ਹੈ। ਜ਼ਮਾਨਤ ਇੱਕ ਪ੍ਰੋਸੈਸ ਹੈ, ਠੀਕ ਹੈ। ਜ਼ਮਾਨਤ ਮਿਲਣੀ ਮਿਲਣੀ, ਚਾਹੇ ਜੋ ਮਰਜ਼ੀ ਕਰ ਲਓ, ਚਾਹੇ ਤਿੰਨ ਸੌ ਦੋ ਲੱਖ ਦੀ ਜ਼ਮਾਨਤ ਫਿਰ ਵੀ ਮਿਲਣੀ ਹੈ। ਜ਼ਮਾਨਤ ਤੇ ਆਏ ਆ। ਉਹ ਜਿਹੜੇ ਅਸਲ ਨੱਚ ਰਹੇ ਸੀ, ਪਟਾਕੇ ਚਲਾ ਰਹੇ ਸੀ ਆਂਦੇ ਦਿੱਲੀ ਦੇ ਵਿੱਚ, ਦਿੱਲੀ ਵਾਲੇ ਲੋਕਾਂ ਨੇ, ਮੈਂ ਇੱਕ ਵੀਡੀਓ ਕਿਸੇ ਅਮਰੀਕਨ ਸਿਟੀਜ਼ਨ ਬੰਦਾ ਦਿੱਲੀ ਨਿਵਾਸੀ ਹੈ, ਠੀਕ ਹੈ, ਉਹ ਬੰਦੇ ਦੀ ਵੀਡੀਓ ਮੈਂ ਸ਼ੇਅਰ ਵੀ ਕੀਤੀ ਆਪਣੀ ਫੇਸਬੁੱਕ ਤੇ। ਉਹ ਬੰਦਾ ਕਹਿ ਰਿਹਾ ਕਿ ਕਹਿੰਦਾ ਵੀ ਵੈਸੇ ਕਹਿੰਦੇ ਦਿੱਲੀ 'ਚ ਪ੍ਰਦੂਸ਼ਣ ਹੈ, ਪਰ ਇਹਨਾਂ ਲੋਕਾਂ ਨੇ ਆਂਦਾ ਜਿੱਦਣ ਕੇਜਰੀਵਾਲ ਦੀ ਜ਼ਮਾਨਤ ਹੋਈ, ਇਹਨਾਂ ਨੇ ਉਹ ਖੱਪ, ਉਹ ਆਂਦਾ ਖੌਰੂ ਪਾਇਆ, ਪਟਾਕਾ, ਇੰਨਾ ਪਟਾਕਾ ਚਲਾਇਆ ਕਿ ਦਿੱਲੀ ਨੂੰ ਸਾਹ ਆਉਣੋਂ ਹਟਾਤਾ ਇਹਨਾਂ ਨੇ, ਠੀਕ ਹੈ ਜੀ। ਮਤਲਬ ਕਿ ਇੰਨੀਆਂ ਖੁਸ਼ੀਆਂ ਉਹ ਇਸ ਕਰਕੇ ਮਨਾਈਆਂ ਜਾ ਰਹੀਆਂ ਕਿ ਲਾਲਾ ਜੀ ਮੇਰੇ ਸਿਰ ਤੋਂ ਹੱਥ ਨਾ ਚੱਕ ਲੈਣ, ਮੇਰੇ ਸਿਰ ਤੋਂ ਹੱਥ ਨਾ ਚੱਕ ਲੈਣ, ਪਰ ਲਾਲਾ ਜੀ ਦੇ ਵਿਚਾਰਿਆਂ ਦੇ ਆਪ ਦੇ ਸਿਰ ਤੋਂ ਹੱਥ ਚੱਕਿਆ ਗਿਆ, ਸੀਐਮ ਦੀ ਕੁਰਸੀ ਛੱਡਣੀ ਪੈ ਗਈ, ਅਸਤੀਫਾ ਦੇਣਾ ਪੈ ਗਿਆ। ਗੱਲ ਮਾਨ ਸਾਹਿਬ ਦੀ ਕਿ ਮਾਨ ਸਾਹਿਬ ਚੰਡੀਗੜ੍ਹ ਆਉਂਦੇ ਆ ਦਿੱਲੀੋਂ ਸਿੱਧੇ, ਮੇਰੇ ਖਿਆਲ ਦੇ ਵਿੱਚ ਉੱਥੇ ਜ਼ਰੂਰ ਕੁਛ ਇਦਾਂ ਦਾ ਹੋਇਆ ਹੋਊਗਾ, ਜਿਵੇਂ ਕਹਿੰਦੇ ਅਕਾਲੀ ਦਲ ਦੇ ਵਿੱਚ ਚੱਲੀ ਜਾਂਦਾ, ਜਿਵੇਂ ਡਿੰਪੀ ਢਿੱਲੋਂ ਜਿਹੜਾ ਛੱਡ ਕੇ ਅਠੱਤੀ ਸਾਲਾਂ ਦੀ ਯਾਰੀ ਛੱਡ ਕੇ, ਅਠੱਤੀ ਸਾਲਾਂ ਦੇ ਗੁਣ ਅਹਿਸਾਨ ਭੁੱਲ ਕੇ ਆਮ ਆਦਮੀ ਪਾਰਟੀ ਦੇ ਵਿੱਚ ਜਾ ਕੇ ਰਲ ਗਏ, ਉੱਥੇ ਹੁਣ ਕਦਰ ਨਹੀਂ ਹੋ ਰਹੀ ਉਹਨਾਂ ਦੀ, ਠੀਕ ਹੈ, ਧੱਕੇ ਵੱਜ ਰਹੇ ਆ। ਪਿੰਡਾਂ ਦੇ ਵਿੱਚ ਜਿਹੜੇ ਬੰਦਿਆਂ ਨੇ ਕਦੇ ਕਦੇ ਐਮਸੀ ਨੂੰ ਜਾਂ ਆਪਦੇ ਮੈਂਬਰ ਪੰਚਾਇਤ ਨੂੰ ਸਵਾਲ ਨਹੀਂ ਕੀਤਾ ਹੋਇਆ, ਮੈਂ ਬਹੁਤ ਵੀਡੀਓ ਦੇਖ ਰਿਹਾ ਡਿੰਪੀ ਢਿੱਲੋਂ ਤੂੰ ਕਹਿ ਕੇ ਗੱਲ ਕਰ ਰਿਹਾ ਹੋ, ਠੀਕ ਹੈ। ਮੈਂ ਕਹਿੰਦਾ ਜੋ ਮਾਲਕ ਨੇ ਇੰਨਾ ਕੁਝ ਬਖਸ਼ਿਆ ਹੋਵੇ ਨਾ, ਇੰਨਾ ਕੁਝ ਦਿੱਤਾ ਹੋਵੇ, ਤਾਂ ਫਿਰ ਕਾਹਦੇ ਵਾਸਤੇ ਹਨਾ? ਠੀਕ ਹੈ ਯਾਰ, ਆਪਦੀ ਆਪਦੀ ਜ਼ਿੰਦਗੀ ਜਿਉਂ ਲਓ, ਇਹੋ ਜਿਹੀ ਰਾਜਨੀਤੀ ਚੋਂ ਕੱਢਣਾ ਕੀ ਜਿੱਥੇ ਇੱਜ਼ਤ ਹੀ ਨਹੀਂ ਹੋ ਰਹੀ ਤੁਹਾਡੀ, ਠੀਕ ਹੈ। ਹੁਣ ਮੇਰੇ ਖਿਆਲ ਦੇ ਵਿੱਚ ਕਹਿੰਦੇ ਵੀ ਜਿਹੜੇ ਬੰਦੇ ਡਿੰਪੀ ਢਿੱਲੋਂ ਤੋਂ ਬਾਅਦ ਜਾਣਾ ਚਾਹੁੰਦੇ ਸੀ ਹੋਰ, ਠੀਕ ਹੈ, ਪਹਿਲਾਂ ਜਾਣਾ ਚਾਹੁੰਦੇ ਸੀ, ਹਾਈ ਕਮਾਂਡ ਜਿਹੜੀ ਹੁੰਦੀ ਹੈ ਉਹਨਾਂ ਨੂੰ ਮੈਸੇਜ ਬਹੁਤ ਜਲਦੀ ਲੱਗ ਜਾਂਦੀ ਹੈ, ਇੰਟੈਲੀਜੈਂਸ ਹੀ ਬਹੁਤ ਤਕੜੀ ਹੁੰਦੀ ਹੈ ਉਹਨਾਂ ਦੀ। ਕਹਿੰਦੇ ਸੁਖਬੀਰ ਸਿੰਘ ਬਾਦਲ ਨੂੰ ਮੈਸੇਜ ਲੱਗੇ ਵੀ ਫਲਾਣੇ ਫਲਾਣੇ ਬੰਦੇ ਭੱਜਣ ਨੂੰ ਤਿਆਰ ਹੈ, ਠੀਕ ਹੈ। ਤੇ ਉਹ ਜਦੋਂ ਡਿੰਪੀ ਢਿੱਲੋਂ ਦੇ ਹਾਲਾਤ ਦੋ ਕੁ ਦਿਨਾਂ 'ਚ ਹੀ ਵੇਖੇ ਉਹਨਾਂ ਨੇ, ਤੇ ਉਹ ਪੈਰ ਪਛਾਂ ਖਿੱਚ ਗਏ ਵੀ ਨਹੀਂ ਯਾਰ, ਵੀ ਉਹ ਕਹਿੰਦੇ ਅ, ਅ, ਅਗਲੀ ਵੀ ਨਹੀਂ ਮਿਲੀ, ਪਿਛਲੀ ਵੀ ਕੁੱਤਾ ਲੈ ਗਿਆ, ਵੀ ਆਹ ਕੰਮ ਹੋ ਜਾਊਗਾ, ਵੀ ਠੀਕ ਆ, ਚੁੱਪ ਜੇ ਕਰਕੇ ਬਹਿ ਜਾਓ। ਫਿਰ ਉਹ ਕਹਿੰਦੇ ਵੀ ਹੌਲੀ ਹੌਲੀ ਫੋਨ ਫਾਨ ਕਰਕੇ ਕੁਛ ਜਿਹੜੇ ਆਗੂ ਸੀਗੇ ਉਹ ਸੁਖਬੀਰ ਸਿੰਘ ਬਾਦਲ ਦੇ ਸੰਪਰਕ 'ਚ, ਉਹਨੇ ਫੋਨ 'ਚੋਂ ਇਗਨੋਰ ਕੀਤੇ, ਨਹੀਂ ਚੱਕੇ ਜੋ ਵੀ। ਕਹਿੰਦੇ ਸੁਖਬੀਰ ਸਿੰਘ ਬਾਦਲ ਨੂੰ ਮਿਲੇ, ਠੀਕ ਹੈ, ਜੋ ਆਪ- ਆਪਣੇ ਆਮ ਦੁਨਿਆਵੀ ਗੱਲਾਂ ਜੋ ਨਿਕਲ ਕੇ ਆਉਂਦੀਆਂ ਹਨਾ, ਤੇ ਇਹਦੇ ਵਿੱਚੋਂ ਕਿੰਨਾ ਸੱਚ ਹੁੰਦਾ ਕਿੰਨਾ ਝੂਠ, ਉਹ ਜਿੱਥੇ ਗੱਲਾਂ ਚੱਲਦੀਆਂ ਉਹ ਜਾਣਦੇ ਹੁੰਦੇ। ਕਹਿੰਦੇ ਸੁਖਬੀਰ ਸਿੰਘ ਬਾਦਲ ਨੂੰ ਜਦੋਂ ਜਾ ਕੇ ਦੁਬਾਰਾ ਮਿਲੇ ਨਾ ਨਿਮਾਣੇ ਜੇ ਹੋ ਕੇ, ਤੇ ਸੁਖਬੀਰ ਸਿੰਘ ਬਾਦਲ ਨੇ ਕੁੱਤੇ ਖਾਣੀ ਕੀਤੀ ਸਿੱਧੇ ਸ਼ਬਦਾਂ ਦੇ ਵਿੱਚ, ਇੰਨਾ ਕੁ ਝਾੜਿਆ, ਕਹਿੰਦਾ ਜਾਓ ਫੜ ਲਓ ਝਾੜੂ, ਮੈਂ ਤਾਂ ਸਾਰ ਲਊ, ਠੀਕ ਹੈ। ਹੁਣ ਜਦੋਂ ਇਹ ਮਾਨ ਸਾਹਿਬ ਉੱਥੇ ਜਾ ਕੇ ਆਏ ਨਾ, ਮਾਨ ਸਾਹਿਬ ਉਹਨਾਂ ਦੀ ਉਹਨਾਂ ਦੀ ਤਾਂ ਆਪ ਦੀ ਜਿਹੜਾ ਆਪਦਾ ਝਾੜੂ ਛੁੱਟ ਗਿਆ ਕੇਜਰੀਵਾਲ ਸਾਹਿਬ ਦਾ ਉੱਥੇ ਇੱਕ ਵਾਰੀ, ਠੀਕ ਹੈ। ਪਰ ਹੁਣ ਹਰ ਇੱਕ ਬੰਦੇ ਨੂੰ ਲੱਗਦਾ ਹੈ ਕਿ ਯਾਰ ਵੀ ਮੇਰੇ ਸਿਰ ਤੋਂ ਹੱਥ ਨਾ ਚੱਕਿਆ ਜਾਵੇ, ਮੇਰੇ ਸਿਰ ਤੋਂ ਹੱਥ ਨਾ ਚੱਕਿਆ ਜਾਵੇ। ਕਦੇ ਗੱਲ ਆਉਂਦੀ ਹੈ ਕਿ ਕੇਜਰੀਵਾਲ ਸਾਹਿਬ ਪੰਜਾਹ ਪੰਜਾਹ ਵਿਧਾਇਕਾਂ ਦੀ ਵੱਖਰੀ ਮੀਟਿੰਗ ਸੱਦ ਰਹੇ ਆ, ਠੀਕ ਹੈ। ਜਦੋਂ ਇਹ ਉੱਥੋਂ ਆਏ ਨਾ, ਮੇਰੇ ਖਿਆਲ ਦੇ ਵਿੱਚ ਕਹਿੰਦੇ ਜਦੋਂ ਕੇਜਰੀਵਾਲ ਸਾਹਿਬ ਅੰਦਰ ਚਲੇ ਗਏ ਤੇ ਕਹਿੰਦੇ ਮਾਨ ਸਾਹਿਬ ਨੇ ਜਿਹੜਾ ਸੀ ਆਪਦੀਆਂ ਚੰਮ ਦੀਆਂ ਚਲਾਉਣੀਆਂ ਸ਼ੁਰੂ ਕਰਤੀਆਂ, ਬਣਦੀਆਂ ਵੀ ਹੈ। ਦੇਖੋ ਜੇ ਪੰਜਾਬ 'ਚ ਸਰਕਾਰ ਬਣੀ ਹੈ ਨਾ, ਮੈਂ ਸੱਚ ਕਹਿਣ ਲੱਗਿਆ ਪਰਹੇਜ਼ ਨਹੀਂ ਕਰਦਾ ਹੁੰਦਾਗਾ, ਠੀਕ ਹੈ, ਕਿਉਂਕਿ ਨਿੱਜੀ ਵਿਰੋਧੀ ਕਿਸੇ ਦੇ ਵੀ ਨਹੀਂ ਹੈ, ਠੀਕ ਹੈ। ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਗੱਲ ਹੋਈ ਸੀ, ਤੇ ਜਦੋਂ ਕੋਈ ਬਣਾ ਕੇ ਨਹੀਂ ਨਾ ਕਹਿ ਕੇ ਨਹੀਂ ਉਹ- ਉਸ ਉਹ- ਉਸ ਗੱਲ ਨੂੰ ਅਮਲ 'ਚ ਲਿਆਉਣ ਦੀ ਕੋਸ਼ਿਸ਼ ਕਰਦਾ ਤਾਂ ਦਿਲ ਦੁਖਦਾ ਹੈ। ਮੈਂ ਕਹਿੰਦਾ ਕਿ ਜਿਹੜਾ ਐਡਾ ਵੱਡਾ ਬਹੁਮਤ ਪਿਛਲੇ ਪਝੱਤਰ ਸਾਲਾਂ ਦੇ ਵਿੱਚ ਪਹਿਲੀ ਵਾਰ ਬਾਨਵੇਂ ਸੀਟਾਂ ਦਾ ਪੰਜਾਬ 'ਚ ਆਇਆ ਸੀ ਨਾ, ਉਹ ਕੇਜਰੀਵਾਲ ਦੇ ਨਾਲ ਨਹੀਂ, ਸਤਾਰਾਂ ਦੇ ਵਿੱਚ ਨਾਅਰਾ ਲਿਖਿਆ ਗਿਆ ਸੀ ਨਾ ਥਾਂ ਥਾਂ ਤੇ। ਮੇਰੇ ਖਿਆਲ ਦੇ ਵਿੱਚ ਇਹਨਾਂ ਨੇ ਕੋਈ ਲੈਟਰਿੰਗ ਬਾਥਰੂਮ ਵੀ ਨਹੀਂ ਛੱਡਿਆ, ਅੰਦਰਲੇ ਪਾਸੇ ਵੀ ਲਿਖਣੋ ਕੇਜਰੀਵਾਲ ਕੇਜਰੀਵਾਲ ਸਾਰਾ ਪੰਜਾਬ ਤੇਰੇ ਨਾਲ। ਸੀਟਾਂ ਕਿੰਨੀਆਂ ਸੀ? ਵੀਹ ਕੇ ਬਾਈ, ਠੀਕ ਹੈ ਜੀ। ਉਦੋਂ ਵੀ ਗੱਲ ਇਹ ਸੀ, ਲੋਕ ਕਹਿੰਦੇ ਸੀ ਕਿ ਭਗਵੰਤ ਮਾਨ ਨੂੰ ਚਿਹਰਾ ਅਨਾਉਂਸ ਕਰੋ ਜੀ, ਪੰਜਾਬ ਦਾ ਮੁੱਖ ਮੰਤਰੀ ਚਿਹਰਾ ਅਨਾਉਂਸ ਕਰੋ। ਕੇਜਰੀਵਾਲ ਨੂੰ ਪਤਾ ਲੱਗ ਗਿਆ ਕਿ ਕੇਜਰੀਵਾਲ ਕੇਜਰੀਵਾਲ ਕਰਨਾ ਕੁਝ ਨਹੀਂ ਹੋਣਾਗਾ, ਜੇ ਵੋਟ ਪਊਗੀ, ਜੇ ਸਰਕਾਰ ਬਣੂਗੀ ਤਾਂ ਭਗਵੰਤ ਮਾਨ ਨੂੰ ਮੂਹਰੇ ਚਿਹਰਾ ਵਿਖਾ ਕੇ ਫੇਰ ਬਣੂਗੀ, ਠੀਕ ਹੈ। ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਵਿਖਾਤਾ, ਕਿਉਂਕਿ ਮੈਨੂੰ ਚੰਗੀ ਤਰ੍ਹਾਂ ਉਹ ਇੱਕ ਸਪੀਚ ਯਾਦ ਹੈ ਕੇਜਰੀਵਾਲ ਦੀ ਪੰਜਾਬ ਦੇ ਵਿੱਚ, ਉਹਨਾਂ ਨੇ ਕਿਹਾ ਸੀ ਕਿ ਮੈਂ ਨਾ ਮੁਝੇ ਪਤਾ ਹੈ कि पंजाब में जो है ना वो सरदार जो होता है ना, सरदार को अ, पसंद करते हैं मुख्यमंत्री, तो क्या ये सरदार नहीं है? ਭਗਵੰਤ ਮਾਨ ਦੇ ਮੋਢੇ ਤੇ ਹੱਥ ਰੱਖ ਕੇ ਆਖਿਆ ਸੀ, ਕਿਆ ਇਹ ਸਰਦਾਰ ਨਹੀਂ? ਇਸ਼ਾਰਾ ਕਿ ਮੁੱਖ ਮੰਤਰੀ ਚਿਹਰਾ ਅਸੀਂ ਉਹਨੂੰ ਹੁਣ ਡਿਕਲੇਅਰ ਕਰਤਾ। ਜਦੋਂ ਕਰਤਾ ਤੇ ਬਾਨਵੇਂ ਸੀਟਾਂ ਦਾ ਬਹੁਮਤ, ਮੈਂ ਕਹਿੰਦਾ ਕਿ ਸਲੂਟ ਹੈ।
ਠੀਕ ਹੈ। ਉਹ ਲੋਕਾਂ ਨੇ, ਇੱਕ ਤਾਂ ਗੱਲ ਇਹ ਵੀ ਹੈ ਵੀ ਲੋਕਾਂ ਨੇ ਇਹਨਾਂ ਨੂੰ ਨਹੀਂ ਜਿਤਾਇਆ ਸੀ, ਲੋਕਾਂ ਨੇ ਅਕਾਲੀ ਕਾਂਗਰਸੀ ਹਰਾਏ ਸੀ, ਪਰ ਇੱਕ ਭਰੋਸਾ ਬਹੁਤ ਵੱਡਾ ਸੀ ਕਿਉਂਕਿ ਮਾਨ ਸਾਹਿਬ ਨੇ ਬਹੁਤ ਕੁਝ ਇਦਾਂ ਦਾ ਕਰਕੇ ਦਿਖਾਇਆ ਸੀ। ਪਾਰਲੀਮੈਂਟ ਦੇ ਵਿੱਚ ਜਾ ਕੇ ਸ਼ਰੇਆਮ ਬੇਬਾਕ ਬੋਲਣਾ, ਕਹਿਣਾ ਕਿ ਪਾਰਲੀਮੈਂਟ ਦੀਆਂ ਗੱਲਾਂ ਬਾਹਰ ਦੱਸੋ ਲੋਕਾਂ ਨੂੰ ਇੱਥੇ ਕੀ ਹੁੰਦਾ ਅੰਦਰ, ਇਹਨੂੰ ਲਾਈਵ ਕਰੋ। ਦੇਖੋ, ਮੇਰਾ ਖਿਆਲ ਸ਼ਾਇਦ ਇਹ ਸਿਹਰਾ ਭਗਵੰਤ ਮਾਨ ਨੂੰ ਹੀ ਜਾਂਦਾ ਹੈ। ਪਾਰਲੀਮੈਂਟ ਚਾਹੇ ਲਾਈਵ ਚੱਲਦੀ ਹੈ, ਚਾਹੇ ਚਾਹੇ ਵਿਧਾਨ ਸਭਾ, ਚਾਹੇ ਲੋਕ ਸਭਾ ਲਾਈਵ ਚੱਲਦੀ ਹੈ ਨਾ, ਮੇਰੇ ਖਿਆਲ 'ਚ ਭਗਵੰਤ ਮਾਨ ਦਾ ਪਹਿਲਾ ਸਟੈਪ ਸੀ ਕਿ ਇਹਨੂੰ ਲਾਈਵ ਕਰੋ, ਲੋਕਾਂ ਨੂੰ ਪਤਾ ਹੋਣਾ ਚਾਹੀਦਾ ਕਿ ਅਸੀਂ ਐਮਐਲਏ, ਐਮਪੀ, ਮੰਤਰੀ ਇੱਥੇ ਬੈਠ ਕੇ ਗੱਲਾਂ ਕੀ ਕਰ ਰਹੇ ਹਾਂ, ਵਿਸ਼ੇ ਕਿਹੜੇ ਡਿਸਕਸ ਕਰ ਰਹੇ ਹਾਂ। ਉਸ ਗੱਲ ਨੂੰ ਮੈਂ ਕਹਿੰਦਾ ਕਿ ਬਹੁਤ ਸੋਹਣਾ ਕਦਮ ਹੈ। ਜਦੋਂ ਫਿਰ ਇਹ ਕੇਜਰੀਵਾਲ ਸਾਹਿਬ ਅੰਦਰ ਚਲੇ ਗਏ ਨਾ, ਇਹਨਾਂ ਨੇ ਕਹਿੰਦੇ ਇੱਥੇ ਹੱਕ ਬਣਦਾ ਸੀ ਇਹਨਾਂ ਦਾ, ਕਿਉਂਕਿ ਮਾਲਕ ਹੈ ਪੰਜਾਬ ਦੇ, ਠੀਕ ਹੈ। ਕੋਈ ਰਾਘਵ ਚੱਢਾ, ਕੋਈ ਸੰਜੇ ਸਿੰਘ, ਕੋਈ ਸੰਦੀਪ ਪਾਠਕ ਇੱਥੇ ਆ ਕੇ ਆਪਣੀਆਂ ਮਰਜ਼ੀਆਂ ਕਰੇ, ਠੀਕ ਹੈ ਨਾ, ਉਹਨੂੰ ਪੰਜਾਬੀ ਪਸੰਦ ਕਰਦੇ ਆ। ਤੇ ਮੇਰੇ ਖਿਆਲ ਦੇ ਵਿੱਚ ਭਗਵੰਤ ਮਾਨ ਸਾਹਿਬ ਨੂੰ ਉਹ ਚੀਜ਼ਾਂ ਪਸੰਦ ਨਹੀਂ ਕਰਨੀਆਂ ਚਾਹੀਦੀਆਂ, ਆਪਣੇ ਤਰੀਕੇ ਨਾਲ ਪੰਜਾਬ ਚਲਾਉਣ, ਠੀਕ ਹੈ। ਮੈਂ ਹਰ ਵਾਰੀ ਕਹਿੰਦਾ ਹੁੰਦਾ ਕਿ ਹਜੇ ਬੇਰ ਡੁੱਲੇ ਆ, ਆਂਡੇ ਨਹੀਂ ਸੀ ਇਹ, ਟੁੱਟੇ ਨਹੀਂ ਹਜੇ, ਹਜੇ ਬੇਰ ਡੁੱਲੇ ਇਕੱਠੇ ਕਰਕੇ ਝੋਲੀ 'ਚ ਪੈ ਸਕਦੇ ਆ। ਮਾਨ ਸਾਹਿਬ ਨੇ ਜਦੋਂ ਆਪਣੀਆਂ ਮਰਜ਼ੀਆਂ ਕੇਜਰੀਵਾਲ ਦੇ ਅੰਦਰ ਰਹਿੰਦਿਆਂ ਕੀਤੀਆਂ ਨਾ, ਤਾਂ ਉਹ ਖਬਰਾਂ ਹੁਣ ਜਿਹੜੇ ਬੰਦੇ ਇੱਥੇ ਜਿਹੜਾ ਨੈਟਵਰਕ ਬਣਾਇਆ ਹੋਇਆ ਸੀਗਾ ਦਿੱਲੀ ਵਾਲਿਆਂ ਦਾ ਕਿ ਇੱਥੋਂ ਸਾਰਾ ਪੰਜਾਬ ਦਾ ਜੋ ਸਿਸਟਮ ਹੈਗਾ ਵੀ ਮੈਨੂੰ ਦੱਸਣਾ, ਮੇਰੇ ਕੋਲ ਗੱਲ ਹੋਣੀ ਪਹੁੰਚਣੀ ਚਾਹੀਦੀ ਆਪਣੇ, ਕਿਉਂਕਿ ਸਭ ਕੁਝ ਆਪਣੇ ਹੱਥ ਸੀ ਕੇਜਰੀਵਾਲ ਦੇ। ਉਹ ਜਦੋਂ ਇਹਨਾਂ ਦੀ ਚੱਲਣੋਂ ਹਟਾਤੀ ਨਾ ਰਾਘਵ ਚੱਢੇ ਵਰਗਿਆਂ ਦੀ, ਤੇ ਉਹ ਕਹਿੰਦੇ ਵੀ ਕੇਜਰੀਵਾਲ ਕੋਲ ਜਦੋਂ ਭਗਵੰਤ ਮਾਨ ਗਏ ਨਾ ਜ਼ਮਾਨਤ ਹੁੰਦਿਆਂ ਸਾਰ, ਤੇ ਕੇਜਰੀਵਾਲ ਦੇ ਤੇ ਭਗਵੰਤ ਮਾਨ ਦੇ ਵਿੱਚ ਜੋ ਸੋਰਸ ਦੱਸ ਰਹੇ ਆ ਕਿ ਇਹ ਗੱਲਾਂ ਹੋਈਆਂ ਕਿ ਵੀ ਤੂੰ ਸਾਡਾ ਉਥੋਂ ਜਿਹੜਾ ਦਬਦਬਾ ਤੂੰ ਸਾਡਾ ਖਤਮ ਕਿਉਂ ਕਰਨਾ ਚਾਹੁੰਦਾ, ਠੀਕ ਹੈ। ਤੇ ਉੱਥੇ ਕੁਝ ਇਹ ਵੀ ਗੱਲਾਂ ਹੋਈਆਂ ਕਿਉਂਕਿ ਪਹਿਲਾਂ ਜਿਹੜੇ ਨਾਂ ਨਿਕਲ ਕੇ ਆਉਂਦੇ ਹੁੰਦੇ ਸੀਗੇ ਕੇਜਰੀਵਾਲ ਦੇ ਬਾਹਰ ਆਉਣ ਤੋਂ ਪਹਿਲਾਂ, ਉਹ ਨਿਕਲ ਕੇ ਆਉਂਦੇ ਹੁੰਦੇ ਸੀ ਕਿ ਜਾਂ ਕੁਲਤਾਰ ਸਿੰਘ ਸੰਧਵਾਂ, ਜਾਂ ਅਮਨ ਅਰੋੜਾ, ਜਾਂ ਹਰਪਾਲ ਸਿੰਘ ਚੀਮਾ, ਇਹਨਾਂ ਤਿੰਨਾਂ ਦੇ ਵਿੱਚੋਂ ਜੇਕਰ ਭਗਵੰਤ ਮਾਨ ਨੂੰ ਮੁੱਖ ਮੰਤਰੀ ਦੀ ਕੁਰਸੀ ਤੋਂ ਹਟਾਇਆ ਜਾਂਦਾ ਤੇ ਇਹਨਾਂ ਤਿੰਨਾਂ ਦੇ ਵਿੱਚੋਂ ਕੋਈ ਇੱਕ ਚਿਹਰਾ ਮੁੱਖ ਮੰਤਰੀ ਹੋਊਗਾ, ਅਗਲਾ ਮੁੱਖ ਮੰਤਰੀ ਆਮ ਆਦਮੀ ਪਾਰਟੀ ਦਾ ਪੰਜਾਬ ਦਾ ਇਹਨਾਂ ਦੇ ਵਿੱਚੋਂ ਕੋਈ ਹੋਊਗਾ। ਉਸ ਤੋਂ ਬਾਅਦ ਮੈਂ ਬੜੀ ਹੈਰਾਨੀਜਨਕ ਗੱਲ ਸੁਣੀ ਕੇਜਰੀਵਾਲ ਦੇ ਬਾਹਰ ਆਉਣ ਤੋਂ ਬਾਅਦ ਕਿ ਕਹਿੰਦੇ ਉੱਥੇ ਇਹ ਗੱਲ ਚੱਲੀ ਵੀ ਕੁਲਤਾਰ ਸਿੰਘ ਸੰਧਵਾਂ ਪਹਿਲੇ ਨੰਬਰ ਤੇ ਫੇਰ ਵੀ ਜੇ ਭਗਵੰਤ ਮਾਨ ਨੂੰ ਹਟਾਇਆ ਜਾਂਦਾ। ਸ਼ਿਕਾਇਤਾਂ ਵੀ ਕਹਿੰਦੇ ਗਈਆਂ, ਕਿਉਂਕਿ ਸ਼ਿਕਾਇਤਾਂ ਕਿਹਨਾਂ ਦੀਆਂ? ਮੇਰੇ ਖਿਆਲ ਦੇ ਵਿੱਚ ਹੋ ਸਕਦਾ ਵੀ ਜਿਹੜੇ ਬੰਦੇ ਹਜੇ ਮੰਤਰੀ ਨਹੀਂ ਬਣੇ, ਝੰਡੀ ਵਾਲੀ ਕਾਰ ਨਹੀਂ ਮਿਲੀ, ਜਿਵੇਂ ਅੱਗੇ ਅਕਾਲੀਆਂ ਕਾਂਗਰਸ ਵਿੱਚ ਝੰਡੀ ਵਾਲੀ ਕਾਰ ਮਿਲਦੀ ਹੁੰਦੀ ਸੀ ਨਾ, ਵੀ ਜਿਹੜਿਆਂ ਨੂੰ ਤਾਂ ਮਿਲ ਗਈ ਉਹ ਤਾਂ ਸੋਚਦੇ ਹੋਣਗੇ ਚੱਲ ਯਾਰ ਠੀਕ ਹੈ ਚੁੱਪ ਜੇ ਬੈਠੇ ਰਹੋ ਹਨਾ, ਵੀ ਜਿਹੜੇ ਪਾਸੇ ਹਾਂ 'ਚ ਹਾਂ ਮਿਲਾਉਣੀ ਪੈਂਦੀ ਮਿਲਾ ਦਿਓ। ਹੋ ਸਕਦਾ ਕੁਝ ਉਹ ਚਿਹਰੇ ਗਏ ਹੋਣ, ਹੋ ਸਕਦਾ, ਮੈਂ ਸ਼ੋਰ ਨਹੀਂ ਕਹਿ ਰਿਹਾ, ਹੋ ਸਕਦਾ ਉਹ ਚਿਹਰੇ ਗਏ ਹੋਣ ਮੀਟਿੰਗ ਕਰਨ ਜਿਨ੍ਹਾਂ ਨੂੰ ਲੱਗਦਾ ਹੋਵੇ ਕਿ ਸਾਨੂੰ ਵੀ ਜਿਹੜਾ ਹੋਇਆ ਕਰੀ ਮੰਤਰੀ ਵਾਲੀ ਕੁਰਸੀ ਮਿਲੂਗੀ, ਠੀਕ ਹੈ। ਉਹਦੇ ਵਿੱਚ ਫੇਰ ਇਹ ਜਿਹੜਾ ਨਾਂ ਜਿਹੜੀ ਮੀਟਿੰਗ ਕੇਜਰੀਵਾਲ ਨੇ ਸੱਦੀ ਨਾ ਜਿਵੇਂ, ਉਹਦੇ ਵਿੱਚ ਨਾਂ ਫੇਰ ਇਹ ਜਦੋਂ ਮੈਂ ਕੁਝ ਸੋਰਸਸ ਤੋਂ ਸੁਣਿਆ ਕਿ ਕੁਲਤਾਰ ਸਿੰਘ ਸੰਧਵਾਂ, ਤਲਵੰਡੀ ਸਾਹਿਬ ਵਾਲੀ ਬੀਬੀ ਬਲਜਿੰਦਰ ਕੌਰ ਤੇ ਦੇਵ ਮਾਨ। ਮੈਂ ਹੈਰਾਨ ਹੋ ਗਿਆ ਵੀ ਦੇਵ ਮਾਨ ਵੀ ਮੁੱਖ ਮੰਤਰੀ ਹੋ ਸਕਦੇ ਆ, ਠੀਕ ਹੈ। ਹੁਣ ਜੋ ਇਦਾਂ ਦੀਆਂ ਗੱਲਾਂ ਜੇ ਲੋਕਾਂ 'ਚ ਨਿਕਲ ਕੇ ਆ ਸਕਦੀਆਂ ਹਨਾ, ਉਹ ਇੱਕ ਪੰਜਾਬੀ ਦੀ ਕਹਾਵਤ ਹੈ, ਭੱਦੀ ਜੀ ਕਹਾਵਤ ਹੈ, ਉਹ ਕਹਿੰਦੇ ਪੱਦ ਮਾਰੇ ਬਿਨਾਂ ਮੁਸ਼ਕ ਨਹੀਂ ਆਉਂਦਾ।
ਹਨਾ, ਤੇ ਫੇਰ ਹੀ ਕਿਤੇ ਜੇ ਆਉਂਦਾ ਤੇ ਮ- ਮ- ਕ- ਵੱਜਿਆ ਕਿਤੇ ਨਾ ਕਿਤੇ, ਹਨਾ, ਵੀ ਕੋਈ ਗੱਲ ਹੋਈ ਹੋਊਗੀ, ਹਿੱਲੀ ਹੋਊਗੀ। ਫਿਰ ਤੋਂ ਮਾਨ ਸਾਹਿਬ ਉੱਥੇ ਗਏ ਹੋਣਗੇ ਨਾ, ਮੀਟਿੰਗ ਹੋਈ ਹੋਊਗੀ, ਤੇ ਜ਼ਰੂਰ ਹੁਣ ਜਿਹੜਾ ਸੁਪਰੀਮੋ ਆ, ਸੁਪਰੀਮੋ ਹੁੰਦਾ, ਜਿਹੜਾ ਮਾਲਕ ਹੈ ਉਹ ਮਾਲਕ ਹੁੰਦਾ, ਠੀਕ। ਤੇ ਜ਼ਰੂਰ ਕੋਈ ਨਾ ਕੋਈ ਨ- ਨੁਕਤਾਚੀਨੀ ਜਿਹੜੀ ਹੈ, ਨਗੋਚ, ਕੋਈ ਟੋਕਾ ਟਾਕੀ, ਕੋਈ ਝਿੜਕ ਵੀ ਹੋ ਸਕਦੀ ਹੈ, ਕਿਉਂਕਿ ਝਿੜਕ ਕੇਜਰੀਵਾਲ ਨੂੰ, ਭਗਵੰਤ ਮਾਨ ਨੂੰ ਝਿੜਕ ਮਾਰਨ ਦਾ ਵੀ ਅਧਿਕਾਰ ਹੈ, ਕਿਉਂਕਿ ਆਪਾਂ ਜਾਣਦੇ ਹਾਂ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਜਦੋਂ ਅ, ਭਗਵੰਤ ਮਾਨ ਦੇ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਜਦੋਂ ਕੇਜਰੀਵਾਲ ਪੰਜਾਬ ਆਏ ਸੀ ਨਾ, ਤੇ ਭਗਵੰਤ ਮਾਨ ਨੇ ਉਹਨਾਂ ਦੇ ਪੈਰੀਂ ਹੱਥ ਲਾਏ ਸੀ, ਠੀਕ ਹੈ। ਬੇਸ਼ੱਕ ਉਹ ਸਿਆਸੀ ਸੀ, ਬੇਸ਼ੱਕ ਉਹ ਦਿਲੋਂ ਸੀ, ਉਹ ਮਾਨ ਸਾਹਿਬ ਜਾਣਦੇ। ਜਦੋਂ ਇਹ ਗੱਲਾਂ ਚੱਲੀਆਂ ਹੋਣਗੀਆਂ ਨਾ, ਤੇ ਉੱਥੇ ਹੋ ਸਕਦਾ ਇੰਨੀ ਕੁ ਨੋਕਾ ਠੋਕੀ ਹੋਈ ਹੋਵੇ ਤੇ ਕਹਿ ਦਿੱਤਾ ਗਿਆ ਹੋਵੇ ਕਿ ਮਾਨ ਸਾਹਿਬ ਵੀ ਤੁਸੀਂ ਬਹੁਤ ਚਿਰ ਬੈਠ ਲਏ ਕੁਰਸੀ ਤੇ, ਹੁਣ ਤੁਹਾਡੀ ਵਾਰੀ ਆ ਨੂੰ ਛੱਡਣ ਦੀ, ਠੀਕ ਹੈ। ਤੇ ਆਟੋਮੈਟਿਕਲੀ ਇੱਥੇ ਕਿਤੇ ਆਪਾਂ ਆਪਾਂ ਨੂੰ ਲੱਗਦਾ ਹੋਵੇ ਨਾ ਵੀ ਇਸ ਪਾਸਿਓਂ ਹਜ਼ਾਰ ਕੁ ਰੁਪਈਆ ਆਉਣ ਵਾਲਾ ਹੈ, ਪੱਕੀ ਉਮੀਦ ਜੀ ਵੱਧ ਜੇ, ਠੀਕ ਹੈ, ਤੇ ਜਾਂ ਉਹ ਕੈਂਸਲ ਹੋ ਜੇ ਤਾਂ ਤਾਂ ਵੀ ਇੱਕ ਵਾਰੀ ਝਟਕਾ ਲੱਗਦਾ ਵੀ ਯਾਰ ਹਜ਼ਾਰ ਆਉਣਾ ਸੀ। ਜੇ ਕਿਤੇ ਜੇਬ 'ਚ ਹੋਵੇ ਤੇ ਪੰਜ ਸੌ ਦਾ ਨੋਟ ਡਿੱਗ ਪਏ ਤਾਂ ਫਿਰ ਵੀ ਦਸ ਵਾਰੀ ਆਪਾਂ ਜਿਹੜਾ ਉੱਥੋਂ ਦੀ ਗੇੜਾ ਕੱਢ ਕੇ ਆਉਣਾ ਜਿੱਥੇ ਲੰਘੇ ਹੁੰਨੇ ਆ, ਹਨਾ। ਤੇ ਮੁੱਖ ਮੰਤਰੀ ਦੀ ਕੁਰਸੀ ਤਾਂ ਬਹੁਤ ਵੱਡੀ, ਜੇ ਕਿਤੇ ਇਦਾਂ ਦਾ ਕੋਈ ਉਹਨਾਂ ਨੇ ਧਮਕੀ ਲਾਤੀ ਹੋਈ ਕਿ ਵੀ ਤੂੰ ਮਰਜ਼ੀਆਂ ਕਰਦਾ ਨਾ ਤੇ ਜੇ ਅਸੀਂ ਮਰਜ਼ੀ ਕਰਨ ਤੇ ਆ ਗਏ ਤਾਂ ਐ ਹੋ ਜਾਊਗਾ। ਹੋ ਸਕਦਾ ਕਿਉਂਕਿ ਜਦੋਂ ਉਹ ਕਹਿੰਦੇ ਅ, ਜਿਹੜਾ ਬੰਦਾ ਡਰਿੰਕ ਕਰ ਲੈਂਦਾ, ਨਸ਼ਾ ਕੋਈ ਵੀ ਕਿਸੇ ਵੀ ਕਿਸਮ ਦਾ ਜਿਹੜਾ ਬੰਦਾ ਕਰ ਲੈਂਦਾ, ਮਾਨ ਸਾਹਿਬ ਪੀ ਲੈਂਦੇ ਆ, ਇਹ 'ਚ ਕੋਈ ਦੋ ਰਾਏ ਨਹੀਂ, ਹਨਾ। ਕਈ ਵਾਰੀ ਸਿਕਿਉਰਿਟੀ ਗਾਰਡਸ ਨੇ ਵੀ ਫੜ ਕੇ ਬਿਠਾਇਆ, ਆਪਾਂ ਬਹੁਤ ਵੀਡੀਓ ਦੇਖੀਆਂ। ਹੋ ਸਕਦਾ ਹੈ ਕਿ ਉਸ ਅ, ਅ, ਜਾਂ ਤਾਂ ਆ ਕੇ ਘਰੇ ਪੈਣਾ ਜਦੋਂ ਉਹ ਪੀ ਲੈਂਦੇ ਆ। ਹੁਣ ਫਲਾਈਟ ਦੇ ਵਿੱਚ ਜਹਾਜ਼ 'ਚ ਮਿਲਦੀ ਹੈ ਜੀ, ਆਮ ਬੰਦੇ ਨੂੰ ਮਿਲ ਜਾਂਦੀ ਹੈ। ਹੋ ਸਕਦਾ ਹੈ ਕਿ ਕੋਈ ਪੈਗ ਵੱਧ ਲੱਗ ਗਿਆ ਹੋਵੇ, ਜਾਂ ਹੋ ਸਕਦਾ ਕੋਈ ਜ਼ਰੂਰੀ ਨਹੀਂ ਕਿ ਸ਼ਰਾਬ ਹੀ ਪੀਤੀ ਹੋਵੇ। ਹੋ ਸਕਦਾ ਕਈ ਵਾਰੀ ਵੈਸੇ ਵੀ ਹੁੰਦਾ, ਆਪਣਾ ਕਿਹੜਾ ਪੈਰ ਨਹੀਂ ਫਿਸਲਦਾ, ਕਈ ਵਾਰੀ ਅਚਾਨਕ ਪੈਰ ਫਿਸਲ ਕੇ ਬੰਦੇ ਦੀ ਲੱਤ ਬਾਂਹ ਟੁੱਟ ਜਾਂਦੀ, ਮਣਕਾ ਵੀ ਟੁੱਟ ਜਾਂਦਾ, ਠੀਕ ਹੈ। ਮਾਨ ਸਾਹਿਬ ਡਿੱਗੇ ਨਾ, ਇਹ 'ਚ ਦੋ ਚੀਜ਼ਾਂ ਹੋ ਸਕਦੀਆਂ ਵੀ ਜਾਂ ਤਾਂ ਹੋ ਸਕਦਾ ਓਵਰਡੋਜ਼ ਹੋ ਗਈ ਹੋਵੇ ਤੇ ਕੋਈ ਦਿਮਾਗ ਤੇ ਉਦਾਂ ਦੀ ਬਰਡਨ ਦਿੱਲੀੋਂ ਲੈ ਕੇ ਆ ਰਹੇ ਹੋਣ। ਹੁਣ ਗੱਲ ਤੁਹਾਡੀ ਆ ਗਈ ਮੁਹੱਲਾ ਕਲੀਨਿਕ ਦੀ। ਚਲੋ ਮਾਨ ਸਾਹਿਬ ਡਿੱਗਣ ਵਾਲੇ ਡਿੱਗ ਪਏ, ਠੀਕ ਹੈ, ਬੇਸ਼ੱਕ ਉਹ ਮਾਨ ਸਾਹਿਬ ਨੇ ਕਿਹਾ ਸੀ ਮੈਨੂੰ ਪੌੜੀ ਨਹੀਂ ਦਿਸੀ, ਠੀਕ ਹੈ। ਹੁਣ ਪੌੜੀ <laughs> ਕੋਈ ਕਾਰਨ ਹੋਊਗਾ ਨਾ ਦੱਸਣ ਦਾ, ਹਨਾ। ਤੇ ਆਮ ਲੋਕਾਂ ਨੇ ਕਿਹਾ ਕਿ ਉਹ ਨਸ਼ਾ ਸੀ, ਪੈਰ ਸਲਿੱਪ ਕਰ ਗਿਆ, ਸਲਿੱਪ ਕਰਕੇ ਡਿੱਗੇ ਤੇ ਡਿੱਗ ਕੇ ਬੇਹੋਸ਼ ਹੋ ਗਏ, ਹਨਾ। ਚਲੋ ਬੇਹੋਸ਼ੀ ਠੀਕ ਹੈ, ਸਮਝਦੇ ਹਾਂ, ਆਮ ਗੱਲ ਹੈ, ਹੋ ਜਾਂਦਾ ਬੰਦਾ। ਤੇ ਪਰ ਬੇਹੋਸ਼ੀ ਐਡੀ ਭੈੜੀ ਚੀਜ਼ ਨਹੀਂ ਹੁੰਦੀ। ਆਪਣੇ ਕਿਸੇ ਆਮ ਬੰਦੇ ਨੂੰ ਬੇਹੋਸ਼ੀ ਹੋ ਜੇ ਨਾ, ਤੇ ਆਪਾਂ ਇੱਕ ਵਾਰੀ ਉਹਨੂੰ ਚੁੱਕ ਕੇ ਬਾਜ਼ਾਰ ਤੱਕ ਇੱਕ ਕਿਲੋਮੀਟਰ ਲਿਜਾਣ ਦੀ ਬਜਾਏ ਆਪਾਂ ਫੈਮਿਲੀ ਡਾਕਟਰ ਨੂੰ ਹੀ ਸੱਦ ਲੈਂਦੇ ਹਾਂ, ਠੀਕ ਹੈ। ਨਾਲੇ ਆਪਾਂ ਆਮ, ਮੈਂ ਇਹ ਸ਼ਬਦ ਨਹੀਂ ਵਰਤਦਾ, ਪਰ ਲੋਕ ਵਰਤਦੇ ਹੁੰਦੇ ਸੀ ਨਾ ਕਿ ਝੋਲਾ ਛਾਪ, ਝੋਲਾ ਛਾਪ ਨਹੀਂ ਹੁੰਦੇ, ਝੋਲਾ ਛਾਪ ਨਹੀਂ ਹੁੰਦੇਗੇ। ਜਿਹੜਾ ਬੰਦਾ ਆਪਾਂ ਨੂੰ ਮੁੱਢਲੀ ਸਹਾਇਤਾ ਦਿੰਦਾ ਨਾ, ਉਹ ਆਪਣੇ ਵਾਸਤੇ ਉਹ ਵੀ ਪਰਮਾਤਮਾ ਦਾ ਰੂਪ ਹੀ ਹੁੰਦਾ, ਠੀਕ ਹੈ। ਵੀ ਉਹ ਜੇ ਬੈਠੇ ਆ ਨਾ, ਤੇ ਆਪਾਂ ਨੂੰ ਮੁੱਢਲੀ ਸਹਾਇਤਾ ਵਾਸਤੇ ਭੱਜ ਕੇ ਬਾਜ਼ਾਰ ਨਹੀਂ ਜਾਣਾ ਪੈਂਦਾ। ਮੌਕੇ ਤੇ ਆਪਣੇ ਕੋਲ ਸਾਧਨ ਹੀ ਨਾ ਹੋਵੇ, ਕਾਰ ਨਾ ਹੋਵੇ, ਮੋਟਰਸਾਈਕਲ ਨਾ ਹੋਵੇ, ਤੇ ਉਹਨੂੰ ਕਾਲ ਕਰਦੇ ਆ ਨਾ ਫਟਾਫਟ, ਡਾਕਟਰ ਸਾਹਿਬ ਆਇਓ ਫਟਾਫਟ, ਪਤਾ ਨਹੀਂ ਕੀ ਹੋ ਗਿਆ, ਤੇ ਉਹ ਵਿਚਾਰਾ ਭੱਜ ਕੇ ਆਉਂਦਾ। ਵੀ ਆਪਾਂ ਜੇ ਅ, ਇੱਕ ਆਮ ਡਾਕਟਰ ਨੂੰ ਜਿਹੜਾ ਪਿੰਡ ਦੇ ਵਿੱਚ ਬੈਠਾ ਛੋਟੀ ਦੁਕਾਨ 'ਚ, ਉਹਨੂੰ ਬੁਲਾ ਕੇ ਆਪਾਂ ਬੇਹੋਸ਼ੀ ਚੈੱਕ ਕਰਵਾ ਸਕਦੇ ਹਾਂ, ਤੇ ਫਿਰ ਮਾਨ ਸਾਹਿਬ ਮੁਹੱਲਾ ਕਲੀਨਿਕ ਜਾ ਸਕਦੇ ਸੀ, ਜਾਂ ਉਹ ਏਅਰਪੋਰਟ ਚੰਡੀਗੜ੍ਹ ਦਾ ਸੀ ਜਾਂ ਉਹ ਏਅਰਪੋਰਟ ਮੋਹਾਲੀ ਦਾ ਸੀ, ਕੋਈ ਵੀ ਸੀਗਾ, ਠੀਕ ਹੈ, ਚੰਡੀਗੜ੍ਹ ਦਾ ਸੀ। ਕੀ ਚੰਡੀਗੜ੍ਹ ਏਅਰਪੋਰਟ ਦੇ ਨੇੜੇ ਕੋਈ ਮੁਹੱਲਾ ਕਲੀਨਿਕ ਮਾਨ ਸਾਹਿਬ ਨੇ ਹੁਣ ਤੱਕ ਨਹੀਂ ਬਣਾਇਆ?
ਜੀ।
ਠੀਕ ਹੈ। ਮਾਨ ਸਾਹਿਬ ਦਾ ਇੱਕ ਤੁਸੀਂ ਬਿਆਨ ਸੁਣਿਆ ਹੋਊਗਾ, ਮਾਨ ਸਾਹਿਬ ਕਹਿੰਦੇ ਸੀ ਕਿ ਅਮਰੀਕਾ ਵਾਲੇ ਕਹਿੰਦੇ ਕਿ ਬਹੁਤ ਵਧੀਆ ਕੰਮ ਪੰਜਾਬ ਸਰਕਾਰ ਨੇ ਕੀਤਾ ਮੁਹੱਲਾ ਕਲੀਨਿਕ ਵਾਲਾ, ਅਸੀਂ ਵੀ ਇਹ ਕਰਨ ਜਾ ਰਹੇ ਹਾਂ, ਠੀਕ ਹੈ। ਜੇ ਇੰਨੇ ਵਧੀਆ ਮੁਹੱਲਾ ਕਲੀਨਿਕ ਬਣੇ ਐ ਵੀ ਅਮਰੀਕਾ ਪ੍ਰਭਾਵਿਤ ਹੋ ਗਿਆ ਕਿ ਅਸੀਂ ਵੀ ਬਣਾਵਾਂਗੇ ਇਹਦੇ ਨਾਲ ਦੇ, ਤੇ ਫਿਰ ਮੇਰੇ ਖਿਆਲ ਦੇ ਵਿੱਚ ਡਿੱਗ ਕੇ ਬੇਹੋਸ਼ੀ ਆ ਜਾਣੀ ਨਾ, ਕੋਈ ਐਂ ਤਾਂ ਹੈ ਨਹੀਂ ਸੀ, ਕੋਈ ਗਹਿਰਾ ਜ਼ਖਮ ਨਹੀਂ ਸੀ ਉਹਨਾਂ ਦੇ। ਉਹਦੇ ਵਾਸਤੇ ਦਿੱਲੀ ਅਪੋਲੋ ਜਾਂ ਏਮਜ਼ ਜਿਹੜੇ ਵੀ ਹਸਪੀਟਲ ਦਿੱਲੀ ਲੈ ਕੇ ਗਏ ਸੀ ਨਾ, ਜਹਾਜ਼ ਦਾ ਖਰਚਾ ਇੰਨਾ, ਸੀਐਮ ਸਿਕਿਉਰਿਟੀ ਦਾ ਖਰਚਾ ਦੁਬਾਰਾ ਪਵਾਉਣ ਦੀ ਲੋੜ ਨਹੀਂ ਸੀ, ਠੀਕ ਹੈ। ਨਾ ਜਾਂਦੇ ਮੁਹੱਲਾ ਕਲੀਨਿਕ, ਚੰਡੀਗੜ੍ਹ ਪੀਜੀਆਈ ਵੀ ਹੈਗਾ ਸੀਗਾ, ਹੋਰ ਵੀ ਬਹੁਤ ਟੌਪ ਦੇ ਹਸਪੀਟਲ ਚੰਡੀਗੜ੍ਹ ਦੇ ਵਿੱਚ ਪਏ, ਉੱਥੇ ਲਿਜਾ ਸਕਦੇ ਸੀ, ਠੀਕ ਹੈ। ਦਿੱਲੀ ਕਿਉਂ? ਤੇ ਫਿਰ ਹੁਣ ਇਹਦਾ ਮਤਲਬ ਕਿ ਲੋਕਾਂ ਵਾਸਤੇ ਜਿਹੜਾ ਨਾ ਮੁਹੱਲਾ ਕਲੀਨਿਕ ਜਿਹੜੇ ਉਹ ਲੋਕਾਂ ਵਾਸਤੇ ਹੈ, ਤੁਹਾਨੂੰ ਕੁਝ ਮਿਲੇ ਕੁਝ ਨਾ ਮਿਲੇ, ਤੁਹਾਡਾ ਇਲਾਜ ਹੋਵੇ ਨਾ ਹੋਵੇ, ਬਸ ਇੱਕ ਆਪਣੀ ਫਾਰਮੈਲਿਟੀ ਕਰਤੀ। ਜਿਵੇਂ ਸੁਖਬੀਰ ਸਿੰਘ ਬਾਦਲ ਨੇ ਨਹੀਂ ਕਿਹਾ ਸੀ ਸਾਡੀ ਸਰਕਾਰ ਬਣਾ ਪਾਣੀ ਵਾਲੀਆਂ ਬੱਸਾਂ ਚਲਾ ਦਿਆਂਗੇ, ਠੀਕ ਹੈ। ਪਾਣੀ ਵਾਲੀ ਬੱਸ ਚੱਲਦੀ ਵਿਖਾਉਣ ਦੀ ਖਾਤਰ ਨਾ ਮੇਰੇ ਖਿਆਲ ਚ ਕਰੋੜਾਂ ਨਹੀਂ ਅਰਬਾਂ ਰੁਪਇਆ ਬਰਬਾਦ ਕਰਤਾ ਸੀ ਸੁਖਬੀਰ ਸਿੰਘ ਬਾਦਲ ਨੇ।
ਪਰ ਉਹਨੇ ਚਲਾਤੀ ਸੀ।
ਹਾਂ, ਚਲਾਤੀ ਸੀ ਨਾ। ਬਸ ਉਹ ਜਾਂ ਤਾਂ ਦੇਖੋ ਜੀ, ਜਾਂ ਤਾਂ ਜਿਵੇਂ ਕਿਹਾ ਸੀ ਵੀ ਹਰੀਕੇ ਪੱਤਨ ਨਹਿਰ ਤੋਂ ਚੱਲਿਆ ਕਰੂਗੀ ਤੇ ਨਹਿਰ ਦੇ ਵਿੱਚ ਵਿੱਚ ਮੁਕਤਸਰ ਤੱਕ ਆ ਜਾਇਆ ਕਰੂਗੀ, ਜਾਂ ਤਾਂ ਫਿਰ ਉਵੇਂ ਚੱਲਦੀ ਨਾ, ਠੀਕ ਹੈ। ਹਾਂ, ਦੇਖੋ ਕੈਮਰਾਮੈਨ ਦੀ ਗੱਲ ਸੁਣ ਲਓ ਹਨਾ, ਵੀ ਨਾਲੇ ਮੱਛੀਆਂ ਫੜ ਲਿਆ ਕਰਦੇ ਹਨਾ ਨਹਿਰ ਚ ਆਉਂਦੇ ਆਉਂਦੇ। ਮੈਂ ਕਹਿੰਦਾ ਵੀ ਦੇਖੋ ਅਸਲ ਦੇ ਵਿੱਚ ਕੀ ਹੈ ਜੀ, ਮੈਂ ਪਹਿਲਾਂ ਕਹਿ ਚੁੱਕਿਆ ਵੀ ਕਿਸੇ ਦੇ ਸਪੋਰਟਰ ਨਹੀਂ ਹੈ ਤੇ ਕਿਸੇ ਦੇ ਵਿਰੋਧੀ ਨਹੀਂ ਹੈ, ਠੀਕ ਹੈ। ਬਸ ਫਿਕਰ ਜਿਹੜੀ ਹੈ ਨਾ ਇਸ ਗੱਲ ਦੀ ਹੈ ਕਿ ਬਹੁਤ ਹੋ ਗਿਆ, ਠੀਕ ਹੈ। ਪੰਜਾਬ
ਜਿਵੇਂ ਇੱਕ ਇਹਨਾਂ ਦਾ ਨਾ ਬਾਗੀ ਹੋਇਆ ਬੰਦਾ ਕਹਿੰਦਾ ਵੀ ਸਾਡੇ ਜਿਹੜੇ ਲੀਡਰ ਹੈ ਨਾ ਤੇ ਸਾਰੇ ਗੱਪੀ ਆ, ਸਾਡੀ ਤੇ ਸਰਕਾਰ ਹੀ ਗੱਪੀਆਂ ਦੀ ਹੈ। ਜਿਵੇਂ ਪਹਿਲਾਂ ਮਾਨ ਸਾਹਿਬ ਨੇ ਜਦੋਂ ਪੰਦਰਾਂ ਅਗਸਤ ਤੇ ਤੁਸੀਂ ਹੁਣ ਵੇਖਿਆ ਹੀ ਸੀ ਭਾਸ਼ਣ ਦਿੱਤਾ, ਸ਼ੀਸ਼ੇ ਦੇ ਕੈਮਰੇ ਵਿੱਚ ਖੜ ਕੇ ਦਿੱਤਾ, ਵੀ ਇੱਕ ਉਦੋਂ ਇਹ ਲੱਗਦਾ ਸੀ ਵੀ ਜਿਹੜੀ ਪੰਜਾਬ ਦੀ ਕਾਨੂੰਨ ਵਿਵਸਥਾ ਸਹੀ ਨਹੀਂ ਲੱਗਦੀ। ਹੁਣ ਵੀ ਇਹ ਲੱਗਦਾ ਵੀ ਪੰਜਾਬ ਦੇ ਵਿੱਚ ਕੋਈ ਡਾਕਟਰ ਵਧੀਆ ਨਹੀਂ। ਇਹ ਸਿੱਧ ਤਾਂ ਇੱਥੋਂ ਇਹੀ ਹੁੰਦਾ ਨਾ, ਸਿੱਧ ਤਾਂ ਇਹੀ ਹੁੰਦਾ। ਤੇ ਲੋਕਾਂ ਨੂੰ ਇਹ ਕਹਿ ਰਿਹਾ ਅਸੀਂ ਵੱਡੀਆਂ ਵੱਡੀਆਂ ਸਟੇਜਾਂ ਤੇ ਚੜ੍ਹ ਕੇ ਭਾਸ਼ਣ ਦਿੰਦੇ ਸੀ, ਪੰਜਾਬ ਦੇ ਵਿੱਚ ਬਹੁਤ ਵਧੀਆ ਜਾਂ ਡਾਕਟਰ ਲਿਆਂਦੇ, ਬਹੁਤ ਵਧੀਆ ਕਲੀਨਿਕ ਮੁਹੱਲੇ ਬਣਾਤੇ, ਬਹੁਤ ਵਧੀਆ ਜਾਣੀ ਕਿ ਹਸਪਤਾਲ ਬਣਾਤੇ, ਠੀਕ ਹੈ। ਪੰਜਾਬ ਦੇ ਵਿੱਚ ਕੋਈ ਡਾਕਟਰ ਨਹੀਂ ਸੀ ਜਿਹੜਾ CM ਭਗਵੰਤ ਮਾਨ ਦਾ ਇਲਾਜ ਕਰ ਸਕੇ।
ਹਾਂ, ਮੈਂ ਕਹਿੰਦਾ ਦੇਖੋ ਜੀ, ਬਹੁਤ ਸਾਰੀਆਂ ਚੀਜ਼ਾਂ ਨਾ ਇਹਦੇ ਵਿੱਚ ਧਿਆਨ ਦੇਣ ਯੋਗ ਹੈ। ਪੁਲਿਸ ਡਿਪਾਰਟਮੈਂਟ ਦੇ ਵਿੱਚ ਨਿਕਲਣਾ, ਚਾਹੇ ਤੁਸੀਂ ਐਜੂਕੇਸ਼ਨ ਡਿਪਾਰਟਮੈਂਟ ਚਲੇ ਜਾਓ, ਚਾਹੇ ਹੈਲਥ ਡਿਪਾਰਟਮੈਂਟ ਚਲੇ ਜਾਓ, ਤੇ ਚਾਹੇ ਤੁਸੀਂ ਆਪਣਾ ਅਫੀਸ਼ੀਅਲੀ ਕਿਸੇ ਵੀ ਹੋਰ ਚਲੇ ਜਾਓ, ਠੀਕ ਹੈ। ਕਿਸੇ ਵੀ ਥਾਂ ਤੇ ਜਿਹੜੀਆਂ ਅਸਾਮੀਆਂ ਨਾ, ਮੁਲਾਜ਼ਮ ਅਫਸਰ ਪੂਰੇ ਨਹੀਂ ਹੈ, ਨਾ ਡਾਕਟਰ ਪੂਰੇ ਹੈ, ਨਾ ਟੀਚਰ ਪੂਰੇ ਹੈ, ਨਾ ਪੁਲਿਸ ਦੇ ਵਿੱਚ ਮੁਲਾਜ਼ਮ ਪੂਰੇ ਹੈ। ਹੋਰ ਤੁਸੀਂ ਆਪਣੀ ਇੱਥੇ ਨਗਰ ਕੌਂਸਲ ਚਲੇ ਜਾਓ, ਨਾ ਨਗਰ ਕੌਂਸਲ 'ਚ ਮੁਲਾਜ਼ਮ ਪੂਰੇ ਹੈ, ਇੱਕ ਇੱਕ ਈਓ ਜਿਹੜਾ ਹੈਗਾ ਦੋ ਦੋ ਤਿੰਨ ਤਿੰਨ ਥਾਵਾਂ ਦੇ ਐਡੀਸ਼ਨਲ ਚਾਰਜ ਲਈ ਬੈਠਾ ਹੈ, ਨਾ ਤਹਿਸੀਲਦਾਰ ਪੂਰੇ ਹੈ, ਨਾ ਐਸਡੀਐਮ ਪੂਰੇ ਹੈ, ਐਡੀਸ਼ਨਲ ਚਾਰਜ ਚੱਲੀ ਜਾਂਦੇ ਆ।
ਐਸਐਚਓ ਵੀ ਪੂਰੇ।
ਐਸ ਐਸ ਉਹ ਤਾਂ ਪੁਲਿਸ ਦੀ ਗੱਲ ਤਾਂ ਪੁਲਿਸ ਕੋਲ ਤਾਂ ਨਫਰੀ ਬਹੁਤ ਘੱਟ ਹੈ ਜੀ। ਆਪਾਂ ਦੋਸ਼ ਦੇ ਦਿੰਨੇ ਆ ਕਿ ਪੁਲਿਸ ਜਿਹੜੀ ਹੈ ਆਹ ਨਹੀਂ ਕਰਦੀ, ਉਹ ਨਹੀਂ। ਹੁਣ ਮੇਰੀ ਗੱਲ ਸੁਣੋ, ਇੰਨੀ ਇੰਨਾ ਵੱਡਾ ਆਪਣਾ ਆਪਣਾ ਹੀ ਲੋਕਲ ਜੈਤੋ ਦਾ ਮੰਨ ਲਓ ਇੰਨਾ ਵੱਡਾ ਏਰੀਆ ਹੈ, ਪੁਲਿਸ ਕਿੰਨੀ ਹੈ, ਠੀਕ ਹੈ। ਸਾਰੇ ਏਰੀਏ ਦੇ ਐ ਕੋਈ ਅਲਾਦੀਨ ਦਾ ਚਿਰਾਗ ਤਾਂ ਪੁਲਿਸ ਕੋਲ ਹੈ ਨਹੀਂਗਾ ਵੀ ਪੁਲਿਸ ਉੱਥੋਂ ਬੈਠੀ ਦੂਰਦਰਸ਼ੀ ਤੇ ਉੱਥੋਂ ਦੇਖੀ ਜਾਵੇ ਵੀ ਯਾਰ ਉੱਥੇ ਆਹ ਘਟਨਾ ਹੋਣ ਲੱਗੀ, ਭੱਜ ਹੋਏ ਭੱਜ ਹੋਏ। ਆਪਾਂ ਬਹੁਤ ਵਾਰੀ ਕਹਿੰਦੇ ਆ ਨਾ ਵੀ ਯਾਰ ਘਟਨਾ ਹੋਈ ਤੋਂ ਬਾਅਦ ਪੁਲਿਸ ਆ ਗਈ, ਠੀਕ ਹੈ। ਅੱਗ ਲੱਗ ਜੇ ਫਾਇਰ ਬ੍ਰਿਗੇਡ ਵੀ ਤਾਂ ਕਈ ਵਾਰੀ ਉਦੋਂ ਆਉਂਦੀ ਹੈ ਨਾ ਜਦੋਂ ਸਾਰਾ ਕੁਝ ਸੜ ਚੁੱਕਿਆ ਹੁੰਦਾ। ਉਹ ਤਾਂ ਏਰੀਆ ਤੇ ਡਿਪੈਂਡ ਕਰਦਾ ਕਿ ਕਿੰਨੀ ਦੂਰ ਹੈ। ਹੁਣ ਜਦੋਂ ਆਪਾਂ ਆਪਣੀ ਕਾਲ ਕਾਲ ਚਲੀ ਗਈ, ਕੋਈ ਘਟਨਾ ਵਾਪਰ ਰਹੀ ਹੈ ਜਾਂ ਵਾਪਰ ਚੁੱਕੀ, ਜਾਂ ਆਪਾਂ ਇੱਕ ਕਾਲ ਗਈ ਪੁਲਿਸ ਨੂੰ, ਕੀ ਪਤਾ ਪੁਲਿਸ ਕੋਲੇ ਉਸ ਟਾਈਮ ਆਪਣੇ ਕੋਲੇ ਆਉਣ ਵਾਸਤੇ ਮੁਲਾਜ਼ਮ ਥਾਣੇ 'ਚ ਹਾਜ਼ਰ ਹੈਗਾ ਵੀ ਹੈ ਕਿ ਹੈ ਨਹੀਂ, ਠੀਕ ਹੈ। ਇਸ ਕਰਕੇ ਧਿਆਨ ਜਿਹੜੀਆਂ ਚੀਜ਼ਾਂ ਦੇ ਨਾ ਸਤੱਤਰ ਸਾਲ ਹੋ ਗਏ, ਸਾਢੇ ਸਤੱਤਰ ਸਾਲ, ਸਤੱਤਰ ਅਠੱਤਰ ਸਾਲ, ਯਾਨੀ ਕਿ ਜਿਹਨੂੰ ਆਜ਼ਾਦੀ ਡੰਮੀ ਆਜ਼ਾਦੀ ਆ ਉਹ।
ਠੀਕ ਹੈ, ਆਜ਼ਾਦੀ ਨਹੀਂ ਮੈਂ ਸੰਤਾਲੀ ਵਾਲੀ ਮੈਂ ਨਹੀਂ ਆਜ਼ਾਦੀ ਮੰਨਦਾ ਉਹਨੂੰ।
ਜੀ।
ਠੀਕ ਹੈ, ਆਜ਼ਾਦੀ ਉਹ ਹੁੰਦੀ ਹੈ ਜਿੱਥੇ ਬੰਦੇ ਨੂੰ ਬੋਲਣ ਦਾ ਅਧਿਕਾਰ ਹੋਵੇ, ਜਿੱਥੇ ਬੰਦੇ ਨੂੰ ਆਪਣੀ ਗੱਲ ਰੱਖਣ ਦਾ ਅਧਿਕਾਰ ਹੋਵੇ। ਇੱਥੇ ਤਾਂ ਅਧਿਕਾਰ ਖਤਮ ਕੀਤੇ ਜਾ ਰਹੇ।
ਜੀ।
ਇੱਕ ਕੱਲ ਕੇ ਪਰਸੋਂ ਦੀ ਗੱਲ ਹੈ, ਅਸੀਂ ਕਿਤੇ ਬੈਠੇ ਸੀਗੇ, ਮੈਂ ਯਾਦ ਕਰੂੰਗਾ ਕਿ ਕੌਣ-ਕੌਣ ਬੈਠੇ ਸੀ। ਉੱਥੇ ਇਹ ਗੱਲ ਨਿਕਲ ਕੇ ਆਈ ਕਿ ਹੁਣ ਜਿਹੜਾ ਹੈਗਾ ਆਮ ਹੀ ਚੱਲ ਪਿਆ ਨਾ ਸਿਸਟਮ ਇਹ ਵੀ ਜਿਵੇਂ ਮਾਲਵਿੰਦਰ ਸਿੰਘ ਮਾਲੀ ਨਾਲ ਹੋਇਆ, ਠੀਕ ਹੈ, ਐਡੀ ਵੱਡੀ ਗੱਲ ਨਹੀਂ ਸੀ ਵੀ ਉਹਨੂੰ ਚੱਕ ਕੇ ਇੱਕ ਅਕਤੂਬਰ ਤੱਕ ਵੀ ਜੇਲ੍ਹ ਨਿਆਂਇਕ ਹਿਰਾਸਤ ਭੇਜ ਦਿਓ, ਹਨਾ। ਉਹਦੇ ਵਿੱਚ ਜਿਹੜਾ ਨਾ ਇਹਨਾਂ ਦੇ ਆਪਣੇ ਵਿਧਾਇਕਾਂ ਨੇ ਵਿਰੋਧਤਾ ਕੀਤੀ ਹੈ ਆਮ ਆਦਮੀ ਪਾਰਟੀ ਦੇ ਨੇ ਕਿ ਇਹ ਮਾਨ ਸਾਹਿਬ ਦਾ ਫੈਸਲਾ ਗਲਤ ਹੈ। ਠੀਕ ਹੈ, ਤੇ ਮਾਨ ਸਾਹਿਬ ਕੀ ਕਹਿੰਦੇ ਹੁੰਦੇ ਸੀ, ਲੋਕਤੰਤਰ ਦੇ ਵਿੱਚ ਲੋਕ ਵੱਡੇ ਹੁੰਦੇ ਆ, ਲੀਡਰ ਨਹੀਂ। ਠੀਕ ਹੈ, ਤੇ ਹੁਣ ਲੀਡਰ ਵੱਡੇ ਕਿਉਂ ਹੋ ਗਏ? ਠੀਕ ਹੈ, ਇਹ ਵੀ ਗੱਲਾਂ ਪਤਾ ਲੱਗੀਆਂ ਜਿਹੜੀ ਕੱਲ ਪਰਸੋਂ ਸਾਡੀ ਗੱਲ ਹੋ ਰਹੀ ਸੀ ਨਾ, ਕਿਤੇ ਬੈਠੇ ਸੀ ਅਸੀਂ, ਮੇਰੇ ਖਿਆਲ ਲੋਕਲ ਸੀ ਕਿਤੇ, ਮੈਂ ਸਕਿਪ ਕਰ ਰਿਹਾ ਕਿਉਂਕਿ ਕਈ ਕੰਮ ਜੇ ਕੀਤੇ ਦੋ ਤਿੰਨ ਦਿਨਾਂ 'ਚ ਬੈਠੇ ਸੀ। ਉੱਥੇ ਇਹ ਗੱਲ ਨਿਕਲ ਕੇ ਆਈ ਕਿ ਐਮਐਲਏ ਨੂੰ ਜਿੰਨੇ ਕੁ ਮਾਨ ਸਾਹਿਬ ਦੇ ਆਪਣੇ ਹਿਸਾਬ 'ਚ ਚੱਲਦੇ ਆ, ਹੁਣ ਆਪਾਂ ਨੂੰ ਨਹੀਂ ਪਤਾ ਵੀ ਇਕਾਨਵੇਂ ਦੇ ਇਕਾਨਵੇਂ ਚੱਲਦੇ ਆ ਕਿ ਕਿੰਨੇ ਚੱਲਦੇ, ਉਹਨਾਂ ਐਮਐਲਏ ਨੂੰ ਮੀਟਿੰਗ ਸੱਦ ਕੇ ਇਹ ਗੱਲ ਆਖੀ ਗਈ ਹੈ ਕਿ ਤੁਸੀਂ ਜਿਹੜਾ ਆਪਣੀ ਪੁਲਿਸ ਨੂੰ, ਸੰਬੰਧਿਤ ਪੁਲਿਸ ਜਿਹੜੀ ਤੁਹਾਡੇ ਕੋਲ ਹੈਗੀ ਹੈ, ਉਹਨੂੰ ਇਹ ਵਾਰਨਿੰਗ ਦੇ ਦਿਓ ਕਿ ਅਸੀਂ ਮਾਫੀ ਚਾਹੂੰਗਾ, ਪਰ ਇਹ ਲੋਕਾਂ ਦੇ ਵਿੱਚ ਗੱਲ ਆਈ ਹੋਈ ਹੈ, ਮੇਰੀ ਗੱਲ ਨਹੀਂ ਹੈ। ਕਹਿੰਦੇ ਕਿ ਜਿਹਦੇ ਤੇ ਅਸੀਂ ਆਖਾਂਗੇ ਨਾ ਪਰਚਾ ਦੇਣਾ, ਐਮਐਲਏ ਨੇ ਪੁਲਿਸ ਨੂੰ ਇਹ ਕਹਿੰਦੇ ਕਹਿੰਦੇ ਇਹ ਕਹਿਣਾ ਸ਼ੁਰੂ ਕਰਤਾ ਕਿ ਜਿਹਦੇ ਤੇ ਅਸੀਂ ਆਖਾਂਗੇ ਪਰਚਾ ਦੇਣਾ, ਤੁਹਾਨੂੰ ਦੇਣਾ ਪਊਗਾ।
ਜੀ।
ਠੀਕ ਹੈ, ਨਹੀਂ ਤਾਂ ਫਿਰ ਬਦਲੀ ਤੇਰੀ ਜਿਹੜੀ ਆ ਨਾ, ਜਿਹੜੀ ਸੀਟ ਤੇ ਬੈਠਾ ਇਹਦੇ ਤੇ ਨਹੀਂ ਰਹਿਣ ਦੇਣਾ ਤੈਨੂੰ।
ਜੀ।
ਮੁਲਾਜ਼ਮ ਕੀ ਹੁੰਦਾ? ਮੈਂ ਇੱਕ ਨੱਬੇ ਵੇਲੇ ਦੀ ਗੱਲ ਕਰਾਂ ਤੁਹਾਡੇ ਨਾਲ, ਮੈਂ ਉਣਾਨਵੇਂ ਨੱਬੇ ਵੇਲੇ ਦੀ ਇੱਕ ਅਸੀਂ ਨਾ ਰਿਸ਼ਤਾ ਵੇਖਣ ਗਏ ਸੀ ਸਿਸਟਰ ਵਾਸਤੇ, ਉਹ ਮੁੰਡਾ ਪੰਜਾਬ ਪੁਲਿਸ ਦੇ ਵਿੱਚ ਸੀ, ਠੀਕ ਹੈ, ਤੇ ਚਲੋ ਕਿਸੇ ਕਾਰਨ ਉਹ ਨਹੀਂ ਹੋਇਆ। ਜਦੋਂ ਗੱਲਾਂ ਬਾਤਾਂ ਹੋਈਆਂ ਨਾ, ਮੁੰਡੇ ਨਾਲ ਗੱਲਾਂ ਹੋਈਆਂ, ਤੇ ਮੁੰਡੇ ਨੂੰ ਪੁੱਛਿਆ ਵੀ ਤੇਰੀ ਜੌਬ, ਮੁੰਡਾ ਕਾਂਸਟੇਬਲ ਸੀਗਾ, ਠੀਕ ਹੈ, ਉਹਨੂੰ ਆਖਿਆ ਯਾਰ ਵੀ ਇਸ ਦੌਰ ਦੇ ਵਿੱਚ ਤਾਂ ਆਮ ਹੀ ਲੋਕਾਂ ਨੂੰ ਸਟਾਰ ਲੱਗ ਗਏ ਹਨਾ, ਵੀ ਤੂੰ, ਉਹਨੇ ਜੋ ਦੱਸਿਆ ਵੀ ਇੰਨਾ ਟਾਈਮ ਹੋ ਗਿਆ ਮੈਨੂੰ ਕਾਂਸਟੇਬਲ ਭਰਤੀ ਹੋਏ, ਉਹ ਕਹਿੰਦਾ ਵੀ ਮੇਰੇ ਵੀ ਲੱਗਦੇ ਸੀ, ਠੀਕ ਹੈ, ਪਰ ਮੈਂ ਆਂਦਾ ਆਪਦੇ ਐਸਐਸਪੀ ਸਾਹਿਬ ਨੂੰ ਇਹ ਬੇਨਤੀ ਕਰਤੀ ਵੀ ਦੇਖੋ ਜੀ, ਕੋਈ ਪੁਲਿਸ ਜੋ ਮਰਜ਼ੀ ਕਰੇ, ਮੁਕਾਬਲਾ ਕਰੇ, ਕੁਛ ਕਰੇ, ਮੈਂ ਕੋਈ ਇਹੋ ਜਿਹਾ ਕੰਮ ਨਹੀਂ ਕਰਨਾ, ਮੈਂ ਕਿਸੇ ਮੁਕਾਬਲੇ 'ਚ ਨਹੀਂ ਜਾਣਾ, ਮੈਂ ਕੁਛ ਨਹੀਂ ਕਰਨਾ, ਮੇਰੇ ਕੋਲ ਨਾਰਮਲ ਡਿਊਟੀ ਜਿਹੜੀ ਲੈ ਲਓ। ਉਹ ਕਹਿੰਦੇ ਐਸਐਸਪੀ ਸਾਹਿਬ ਮੈਨੂੰ ਕਹਿੰਦੇ ਵੀ, ਗੋਨਿਆਣੇ ਸਾਈਡ ਦਾ ਮੁੰਡਾ ਸੀ ਉਹ, ਅਹੇ ਐਸਐਸਪੀ ਸਾਹਿਬ ਕਹਿੰਦੇ ਵੀ ਤੈਨੂੰ ਪਤਾ ਫਿਰ ਅਖੇ ਵੀ ਮੈਨੂੰ ਜਵਾਬ ਦੇਣ ਦਾ ਨਤੀਜਾ ਕੀ ਹੈ। ਉਹ ਆਂਦਾ ਮੈਂ ਮੋੜ ਕੇ ਇਹ ਆਖਿਆ ਸੀ, ਆਂਦਾ ਮੈਂ ਕਿਹਾ ਸਰ ਤੁਸੀਂ ਮੇਰੀ ਬਦਲੀ ਕਰ ਸਕਦੇ ਹੋ, ਤੁਸੀਂ ਮੇਰੀ ਵਰਦੀ ਨਹੀਂ ਲਵਾ ਸਕਦੇ, ਠੀਕ ਹੈ। ਇਸ ਕਰਕੇ ਮੈਂ ਕਹਿੰਦਾ ਕਿ ਜਿਹੜਾ ਜਿਹਦੇ ਵਿੱਚ ਗੈਰਤ ਹੈਗੀ ਹੈ ਨਾ ਮੁਲਾਜ਼ਮ ਦੇ ਵਿੱਚ, ਕੱਲੀ ਪੁਲਿਸ ਦੀ ਗੱਲ ਨਹੀਂ, ਕਿਸੇ ਵੀ, ਠੀਕ ਹੈ, ਉਹ ਬੰਦਾ ਕਹਿੰਦਾ ਜੀ ਕੋਈ ਗੱਲ ਨਹੀਂ ਕਰ ਦਿਓ। ਕਈ ਟੀਚਰ ਤੁਸੀਂ ਵੇਖਿਆ, ਕਈ ਟੀਚਰ ਡੇਢ ਡੇਢ ਸੌ ਕਿਲੋਮੀਟਰ ਅਪ ਡਾਊਨ ਕਰਦੇ ਆ, ਠੀਕ ਹੈ ਜੀ, ਬਦਲੀਆਂ ਵਾਸਤੇ ਬਹੁਤ ਬਹੁਤ ਚਿਰ ਧੱਕੇ ਖਾਂਦੇ ਆ, ਡੇਢ ਡੇਢ ਸੌ ਕਿਲੋਮੀਟਰ। ਦਾ ਕਾਰਨ ਕੀ ਹੁੰਦਾ ਕਿ ਕਿਤੇ ਨਾ ਕਿਤੇ ਉਹਨਾਂ ਨੇ ਜਿਹੜਾ ਹੈਗਾ ਨਾ ਵੀ ਸਰਕਾਰ ਦੇ ਕਿਸੇ ਨੁਮਾਇੰਦੇ ਨੂੰ ਕਿਤੇ ਨਾ ਕਿਤੇ ਕਿਹਾ ਹੁੰਦਾ ਕਿ ਮੈਂ ਐਂ ਨਹੀਂ ਕਰਦਾ ਯਾਰ,
ਠੀਕ, ਯਾਨੀ ਕਿ ਅਣਖ ਤੇ ਰੜਕ ਦੀ ਗੱਲ,
ਅਣਖ ਤੇ ਰੜਕ ਦੀ ਗੱਲ ਹੈ। ਤੇ ਮੈਂ ਇੱਥੇ ਕਹਿੰਦਾ ਦੇਖੋ ਜੀ ਬਹੁਤ ਹੋ ਗਿਆ, ਠੀਕ ਹੈ, ਵੀ ਲੋਕ ਲੋਕਾਂ ਨੂੰ ਮਜਬੂਰ ਨਾ ਕਰੋ ਇਸ ਗੱਲ ਵਾਸਤੇ ਹਨਾ, ਵੀ ਉਹ ਜਥੇਬੰਦੀਆਂ ਕਹਿੰਦੀਆਂ ਹੁੰਦੀਆਂ, ਗਲ ਪੈ ਜਾਂਦੇ ਅੱਕੇ ਲੋਕ, ਇਦਾਂ ਦਾ ਨਾਰਾ ਹੈ, ਠੀਕ ਹੈ, ਠੀਕ ਹੈ। ਬੰਬ ਬੰਦੂਕਾਂ ਸਕਣ ਨਾ ਰੋਕ, ਗਲ ਪੈ ਜਾਂਦੇ ਅੱਕੇ ਲੋਕ, ਠੀਕ ਹੈ। ਵੀ ਉੱਥੋਂ ਤੱਕ ਮਾਨ ਸਾਹਿਬ ਡਲਾ ਤੋਂ ਡਲਾ ਹੋਤਾ ਹੈ, ਪਤਾ ਨਹੀਂ ਕਿੱਧਰ ਸੇ ਚਲਾ ਹੋਤਾ ਹੈ, ਤੁਹਾਡੀਆਂ ਗੱਲਾਂ ਹੁੰਦੀਆਂ ਸੀਗੀਆਂ, ਠੀਕ ਹੈ। ਲੋਕਾਂ ਨੂੰ ਕਾਨੂੰਨ ਹੱਥ ਚ ਲੈਣ ਵਾਸਤੇ ਜਿਹੜਾ ਨਾ ਮਜਬੂਰ ਨਾ ਕਰੋ, ਠੀਕ ਹੈ। ਤੁਹਾਡੇ ਲੋਕ ਹੈ, ਇਹਨਾਂ ਨੇ ਵੋਟਾਂ ਪਾਉਣੀਆਂ ਆ ਦੋ ਹਜ਼ਾਰ ਸਤਾਈ ਚ, ਆ ਹੁਣੇ ਜਿਮਨੀ ਚੋਣਾਂ ਆ ਗਈਆਂ, ਹੁਣ ਵੀ ਪਾਉਣੀਆਂ ਇਹਨਾਂ ਨੇ। ਪਿਆਰ ਨਾਲ ਚਾਹੇ ਤਾਰਾ ਜੀ ਕਿਸੇ ਦੀ ਜਾਨ ਕੱਢ ਲਓ, ਬੰਦਾ ਕਹਿੰਦਾ ਕੱਢ ਲਓ ਯਾਰ, ਠੀਕ ਹੈ। ਜੇ ਅੱਖਾਂ ਕੱਢ ਕੇ ਕੱਢੋਗੇ ਤਾਂ ਬਹੁਤ ਲੋਕ ਹੁੰਦੇ ਆ ਕਿ ਅੱਖ ਦੀ ਘੂਰ ਮੰਨਦੇ ਆ, ਬਹੁਤ ਲੋਕ ਹੁੰਦੇ ਅੱਖ ਦੀ ਘੂਰ ਨਹੀਂ ਮੰਨਦੇ, ਠੀਕ ਹੈ ਜੀ। ਕਿੰਨੀਆਂ ਕੁ ਆਵਾਜ਼ਾਂ ਬੰਦ ਕਰੋਗੇ, ਕਿੰਨੇ ਕੁ ਲੋਕਾਂ ਨੂੰ? ਢਾਈ ਤਿੰਨ ਕਰੋੜ ਦੀ ਆਬਾਦੀ ਹੈ, ਕੋਈ ਨਾ ਕੋਈ ਤਾਂ ਜਿਹੜਾ ਹੈਗਾ ਨਾ, ਫਿਰ ਉਹ ਕੋਈ ਨਾ ਕੋਈ ਤਾਂ ਫਿਰ ਤੁਹਾਨੂੰ ਬੰਦ ਕਰਤਾ, ਤੁਹਾਡਾ ਕੋਈ ਹੋਰ ਸਾਥੀ ਬੋਲੂ, ਮੈਨੂੰ ਬੰਦ ਕਰਤਾ, ਮੇਰਾ ਕੋਈ ਹੋਰ ਸਾਥੀ ਬੋਲੂ, ਠੀਕ ਹੈ। ਬੋਲਣ ਵਾਲੇ ਨੇ ਬੋਲਦੇ ਰਹਿਣਾ, ਉਹਨੂੰ ਨੋਟ ਕਰੋ ਕਿ ਬੋਲ ਕਿਉਂ ਰਿਹਾ ਇਹ ਜੀ, ਇਹਦੀ ਪੀੜ ਕੀ ਹੈ, ਇਹਦਾ ਦਰਦ ਕੀ ਹੈ, ਠੀਕ ਹੈ। ਮੈਂ ਅਕਸਰ ਨਾ ਕਈ ਵਾਰੀ ਬੰਦੇ ਕਹਿ ਦਿੰਦੇ ਆ ਕਿ ਇਹਦੀ ਹਰੇਕ ਤੀਜੀ ਚੌਥੀ ਇੰਟਰਵਿਊ ਦੇ ਵਿੱਚ ਨਾ ਜਗਜੀਤ ਸਿੰਘ ਡੱਲੇਵਾਲ ਸਾਹਿਬ ਦਾ ਨਾਂ ਹੁੰਦਾ। ਜਿਹੜੇ ਬੰਦਿਆਂ ਨੂੰ ਕਦੇ ਕੋਈ ਮਾੜਾ ਮੋਟਾ ਸ਼ੱਕ ਆ ਨਾ ਡੱਲੇਵਾਲ ਸਾਹਿਬ ਬਾਰੇ, ਠੀਕ ਹੈ, ਇੱਕ ਇੰਨੇ ਸੁਲਝੇ ਸਿਆਣੇ ਕਿਸਾਨ ਆਗੂ ਆ ਉਹ, ਜਿਹੜਾ ਬੰਦਾ ਕੱਲਾ ਉਹਨੂੰ ਕੱਲੀਆਂ ਪੋਸਟਾਂ ਵੇਖ ਕੇ ਲਿਖਣ ਜਾਣਦਾ ਨਾ ਕਿ ਇਹ ਸੜਕਾਂ ਰੋਕ ਲੈਂਦੇ ਆ, ਆਹ ਕਰ ਲੈਂਦੇ ਆ, ਇਹ ਆਪਦੀ ਚੌਧਰ ਕਰਦੇ ਫਲਾਨਾ, ਕਦੇ ਉਹ ਮੈਂ ਕਹਿੰਦਾ ਕੋਈ ਵੀ ਕਹਿੰਦਾ ਕਹਾਉਂਦਾ ਬੰਦਾ, ਕਿਉਂਕਿ ਜਦੋਂ ਮੀਟਿੰਗਾਂ ਹੁੰਦੀਆਂ ਸੀ ਨਾ ਕਿਸਾਨ ਅੰਦੋਲਨ ਵੇਲੇ ਦਿੱਲੀ ਕੇਂਦਰ ਦੇ ਮੰਤਰੀਆਂ ਨਾਲ, ਉੱਥੇ ਖਾਸ ਕਰ ਸਾਰਾ ਜਿਹੜਾ ਸੀ ਪੁਆਇੰਟ ਉਹ ਡੱਲੇਵਾਲ ਸਾਹਿਬ ਤੇ ਖੜਾ ਹੁੰਦਾ ਸੀ, ਠੀਕ ਹੈ। ਉਹਨਾਂ ਨੇ ਸਾਰੀ ਗੱਲ ਜਿਹੜਾ ਸੀ ਨਾ ਪਹਿਲਾਂ ਸੁਣ ਕੇ ਸਾਰੀ ਮੰਤਰੀਆਂ ਦੀ, ਫੇਰ ਉਹਨਾਂ ਨੇ ਆਪਣੀ ਫਾਈਨਲ ਦੱਸਣੀ ਹੁੰਦੀ ਸੀ, ਠੀਕ ਹੈ। ਮੈਂ ਕਹਿੰਦਾ ਕੋਈ ਕਹਿੰਦਾ ਕਹਾਉਂਦਾ ਬੰਦਾ ਜਿਹੜਾ ਮਰਜ਼ੀ ਉਹਨਾਂ ਨਾਲ ਬੈਠ ਜੇ ਨਾ, ਤੇ ਉਹ ਬੋਲਤੀ ਬੰਦ ਕਰਵਾ ਦਿੰਦੇ ਦਲੀਲਾਂ ਦੇ ਨਾਲ, ਠੀਕ ਹੈ। ਇਹ ਉਦਾਹਰਨ ਮੈਂ ਕਿਉਂ ਦਿੱਤੀ ਹੈ? ਕਿਉਂਕਿ ਸਰਕਾਰ ਦੇ ਵਿੱਚ ਵੀ ਨਾ ਇਸ ਟਾਈਮ ਨਾਲ ਹੋਣਾ ਚਾਹੀਦਾ, ਠੀਕ ਹੈ। ਡੱਲੇਵਾਲ ਸਾਹਿਬ ਜਦੋਂ ਕਹਿਣਗੇ ਨਾ ਸ਼੍ਰੀਮਾਨ ਜੀ, ਸ਼੍ਰੀਮਾਨ ਜੀ, ਐਦਾਂ ਕਹਿ ਕੇ ਗੱਲ ਕਰਨੀ ਉਹਨਾਂ ਨੇ ਸਾਹਮਣੇ ਵਾਲੇ ਨਾਲ, ਚਾਹੇ ਮੁਲਾਜ਼ਮ ਹੈ, ਚਾਹੇ ਅਫਸਰ ਹੈ, ਚਾਹੇ ਮੰਤਰੀ ਹੈ। ਮੈਂ ਕਹਿੰਦਾ ਕਿ ਸਰਕਾਰਾਂ ਦੇ ਵਿੱਚ ਵੀ ਤਾਰੇ ਜੀ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ ਕਿ ਤੁਸੀਂ ਲੋਕਾਂ ਨੂੰ ਨਾ ਲੋਕਾਂ ਨੂੰ ਪਿਆਰ ਨਾਲ ਜਿਹੜਾ ਪੇਸ਼ ਆਉਣ ਦੀ ਕੋਸ਼ਿਸ਼ ਕਰੋ, ਤੇ ਪਿਆਰ ਨਾਲ ਜਿਹੜਾ ਨਾ ਬਹੁਤ ਕੁਝ ਹੋ ਜਾਂਦਾ, ਜਿਹਦੇ ਨਾਲ ਮਸਲੇ ਵਿਗੜ ਜਾਂਦੇ ਨੇ, ਰਜਾਮੰਦੀ ਕਰ ਲਓ, ਨਿਬੜ ਜਾਂਦੇ ਨੇ, ਠੀਕ ਹੈ। ਇਸ ਕਰਕੇ ਮੈਂ ਕਹਿੰਦਾ ਵੀ ਸਮਾਂ ਇਹ ਨਹੀਂ ਕਿ ਜੇ ਤੁਹਾਡੇ ਕੋਲ ਢਾਈ ਸਾਲ ਹੁਣ ਹੋਰ ਪਏ ਹੈ ਤੇ ਤੁਸੀਂ ਢਾਈ ਸਾਲ ਇਹ ਸੋਚੋ ਵੀ ਯਾਰ ਲੋਕ ਜੇ ਬੋਲਣੋਂ ਹਟ ਜਾਣਗੇ ਤਾਂ ਫੇਰ ਸਾਨੂੰ ਵੋਟਾਂ ਪੈ ਜਾਣ। ਨਹੀਂ, ਲੋਕ ਆਪਦਾ ਮਨ ਬਣਾ ਚੁੱਕੇ। ਉਹਨਾਂ ਦਾ ਮਨ ਜਿਹੜਾ ਮਾਨ ਸਾਹਿਬ, ਤੁਸੀਂ ਤੇ ਤੁਹਾਡੇ ਸਾਰੇ ਵਿਧਾਇਕ, ਤੁਹਾਡੇ ਮੰਤਰੀ, ਜਿੰਨੀ ਵੀ ਜਿੰਨਾ ਵੀ ਜਿੰਨਾ ਵੀ ਤੁਹਾਡਾ ਸਰਕਾਰ ਦਾ ਸਿਸਟਮ ਹੈ, ਲੋਕਾਂ ਦਾ ਮਨ ਜੇ ਤੁਸੀਂ ਆਉਣ ਵਾਲੇ ਢਾਈ ਸਾਲਾਂ 'ਚ ਦੋ ਹਜ਼ਾਰ ਸਤਾਈ 'ਚ ਆਪ ਖੁਦ ਨੂੰ ਵੋਟਾਂ ਪਾਉਣ ਵਾਸਤੇ ਬਦਲੋਗੇ ਨਾ, ਤਾਂ ਲੋਕਾਂ ਦੇ ਕੰਮ ਕਰਕੇ, ਜਿਹੜੀਆਂ ਜੋ ਚੋਣ ਮੈਨੀਫੈਸਟੋ ਦੇ ਵਿੱਚ ਵਾਅਦੇ ਕੀਤੇ ਸੀ ਉਹਨਾਂ ਨੂੰ ਲਾਗੂ ਕਰਕੇ ਆਪਦੇ ਵੱਲ ਕਰ ਸਕਦੇ ਹੋ ਲੋਕਾਂ ਨੂੰ, ਜਾਂ ਫਿਰ ਲੋਕਾਂ ਨਾਲ ਪਿਆਰ ਨਾਲ ਪੇਸ਼ ਆ ਕੇ ਕਰ ਸਕਦੇ ਹੋ, ਠੀਕ ਹੈ। ਕਿ ਕਿਤੇ ਬੰਦੇ ਦੀ ਜ਼ੁਬਾਨ 'ਚੋਂ ਕੁਝ ਨਿਕਲ ਗਿਆ ਨਾ, ਠੀਕ ਹੈ, ਉਹ ਉਹ ਉਹਨੂੰ ਜਿਹੜਾ ਹੈਗਾ ਨਾ ਉਹਨੂੰ ਤੁਸੀਂ ਐਕਸਪਲੇਨ ਕਰੋ ਬੰਦੇ ਨੂੰ ਕਿ ਯਾਰ ਠੀਕ ਹੈ, ਤੂੰ ਆਹ ਚੀਜ਼ ਬੋਲਿਆ ਸੀਗਾ, ਅਸੀਂ ਇਸ ਚੀਜ਼ ਤੇ ਅਮਲ ਕੀਤਾ, ਅਸੀਂ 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 ਇਹਨੂੰ ਕਰਾਂਗੇ, ਅਸੀਂ ਸੁਧਾਰ ਕਰਾਂਗੇ, ਅਸੀਂ ਕੰਮ ਕਰਾਂਗੇ ਜ਼ਮੀਨੀ ਪੱਧਰ ਤੇ। ਉਹ ਚੀਜ਼ਾਂ ਕਰਨ ਦੀ ਲੋੜ ਹੈ ਨਾ।
ਇੱਕ ਜਸਵਿੰਦਰ ਜੀ, ਮੈਂ ਤੁਹਾਡੀ ਥੋੜੀ ਗੱਲ ਕਰਦਾ ਸੀ, ਇੱਕ ਤੁਹਾਡਾ ਗਾਣਾ ਵੀ ਸੁਣਿਆ ਤੁਸੀਂ ਹੋਣਾ, ਉਹ ਕਹਿੰਦਾ ਕਿ ਲੱਖ ਸੋਨੇ ਦੀ ਬਣ ਜਾਵੇ ਹੁਣ ਤੇਰਾ ਮੋਹ ਤਾਂ ਆਉਣਾ ਹੀ ਨਹੀਂ। ਇਹ ਭਾਵੇਂ ਵਿਰੋਧੀ ਕਹਿੰਦੇ ਲੱਖ ਸੋਨੇ ਦੇ ਬਣ ਜਾਣ, ਕੁਝ ਵੀ ਕਹੀ ਜਾਣ, ਪਰ ਜਿਹੜਾ ਵਿਸ਼ਵਾਸ ਸੀ ਪਰ ਉਹ ਲੋਕਾਂ ਦਾ ਇਹਨਾਂ ਤੋਂ ਉੱਠ ਚੁੱਕਿਆ ਹੁਣ।
ਮੈਂ ਸਹਿਮਤ ਹਾਂ ਜੀ, ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ, ਪਰ ਮੈਂ ਹੰਡਰਡ ਪਰਸੈਂਟ ਸਹਿਮਤ ਨਹੀਂ ਗਾ। ਵਿਸ਼ਵਾਸ ਜਿਹੜੇ ਨਾ, ਵਿਸ਼ਵਾਸ ਲੋਕਾਂ ਦਾ ਅਕਾਲੀਆਂ ਤੋਂ ਵੀ ਟੁੱਟਿਆ, ਦੋ ਵਾਰੀ ਲਗਾਤਾਰ ਸਰਕਾਰ ਬਣ ਕੇ ਟੁੱਟਿਆ। ਵਿਸ਼ਵਾਸ ਲੋਕਾਂ ਦਾ ਕਾਂਗਰਸੀਆਂ ਤੋਂ ਵੀ ਟੁੱਟਿਆ, ਵਿਸ਼ਵਾਸ ਲੋਕਾਂ ਦਾ ਇਹਨਾਂ ਤੋਂ ਵੀ ਟੁੱਟ ਗਿਆ। ਹੁਣ ਮੈਨੂੰ ਇਹ ਦੱਸੋ, ਪਹਿਲਾਂ ਤਾਂ ਸੀ ਵੀ ਅਕਾਲੀ ਨਾ ਹੋਣ, ਕਾਂਗਰਸੀ ਨਾ ਹੋਣ, ਭਾਜਪਾ ਨਾ ਹੋਵੇ, ਕੋਈ ਹੋਰ ਹੋਵੇ। ਹੁਣ ਜੇ ਇਹਨਾਂ ਤੋਂ ਵੀ ਟੁੱਟ ਗਿਆ, ਇਹ ਤਾਂ ਹੈ ਨਹੀਂ ਕਿ ਵੋਟਰ ਘਰੇ ਬੈਠਾ ਰਹੂਗਾ। ਵੋਟਰ ਵੋਟ ਤਾਂ ਪਾਊਗਾ ਨਾ, ਉਹ ਕਿਹਨੂੰ ਪਾਊਗਾ? ਮਨ ਜਿਹੜਾ ਹੁੰਦਾ ਨਾ ਤਾਰਾ ਜੀ ਵੋਟ ਪਾਉਣ ਦਾ, ਉਹ ਘਰੋਂ ਨਹੀਂ ਬਣਦਾ, ਘਰੋਂ ਬਹੁਤ ਘੱਟ ਲੋਕਾਂ ਦਾ ਬਣਦਾ। ਅਸਲ ਮਨ ਜਿਹੜਾ ਨਾ, ਜਦੋਂ ਤੁਸੀਂ VOTING machine ਤੇ ਚਲੇ, ਇਲੈਕਟ੍ਰੋਨਿਕ ਮਸ਼ੀਨ ਤੇ ਚਲੇ ਜਾਂਦੇ ਹੋ, ਉੱਥੇ ਜਾ ਕੇ ਤੁਹਾਡੀ ਆਵਾਜ਼ ਆਉਂਦੀ ਹੈ। ਅਸਲ ਦੇ ਵਿੱਚ ਉੱਥੇ ਜਾ ਕੇ ਮਨ ਬਦਲ ਜਾਂਦਾ ਬੰਦੇ ਦਾ। ਕਈ ਵਾਰੀ ਬਹੁਤ ਲੋਕਾਂ ਨੇ, ਜਦੋਂ ਸਰਬਜੀਤ ਸਿੰਘ ਖਾਲਸਾ ਐਤਕੀ ਜਿੱਤੇ ਆ ਨਾ, ਬਹੁਤ ਲੋਕਾਂ ਨੇ ਬਾਹਰ ਮੇਰੇ ਜਿਹੜੇ ਬੰਦੇ ਖੁਦ ਅਕਾਲੀਆਂ ਦੇ, ਕਾਂਗਰਸੀਆਂ ਦੇ ਜਾਂ ਆਮ ਆਦਮੀ ਪਾਰਟੀ ਦੇ ਪੋਲਿੰਗ ਬੂਥਾਂ ਤੇ ਬੈਠੇ ਸੀ ਨਾ, ਪਰ ਆਪਣੇ ਪਰਸਨਲ ਮਿੱਤਰ ਹੁੰਦੇ, ਆਪਾਂ ਨੂੰ ਦੱਸ ਦਿੰਦੇ ਵੀ ਮੈਂ ਵੋਟ ਕਿੱਥੇ ਪਾਈ ਸੀ। ਉਹ ਕਹਿੰਦੇ ਯਾਰ ਬੈਠਾ ਤਾਂ ਪੋਲਿੰਗ ਬੂਥ ਤੇ ਫਲਾਨਿਆਂ ਦੇ ਸੀਗਾ, ਅੰਦਰ ਜਾ ਕੇ ਮੈਂ ਕਿਹਾ ਛੱਡ ਯਾਰ ਦਫਾ ਕਰ, ਇਹ ਤਾਂ ਇੱਕੋ ਜਿਹੇ ਹੀ ਆ ਸਾਰੇ। ਆਂਦਾ ਮੈਂ ਸਰਬਜੀਤ ਵਾਲਾ ਬਟਨ ਦੱਬ ਆਇਆ। ਮਨ ਅੰਦਰ ਜਾ ਕੇ, ਇਹ ਨਹੀਂ ਗੱਲ ਕਿ ਮਨੋਂ ਲਹਿ ਚੁੱਕੇ ਆ, ਮਨੋਂ ਲੱਥੇ ਆ ਤਾਂ ਮਨ ਤੇ ਚੜ੍ਹ ਵੀ ਜਾਣਗੇ ਦੁਬਾਰਾ। ਉਹਦੇ ਵਾਸਤੇ ਕੋਸ਼ਿਸ਼ਾਂ ਕਰਨੀਆਂ ਪੈਣਗੀਆਂ, ਉਹਦੇ ਵਾਸਤੇ ਪੋਜ਼ਿਟਿਵ ਜਿਹੜਾ ਨਾ, ਪੋਜ਼ਿਟਿਵ ਜਿਹੜਾ ਉਹ ਵੇ ਜਿਹੜਾ ਉਹ ਅਖਤਿਆਰ ਕਰਨਾ ਪਊਗਾ। ਜੇ ਨੈਗੇਟਿਵ ਕਰਕੇ ਚੱਲਣਗੇ ਵੀ ਤੂੰ ਜੇ ਸਾਡੇ ਕਹਿਣ ਤੇ ਪਰਚਾ ਨਾ ਕੀਤਾ, ਚਾਹੇ ਬੰਦੇ ਨੇ ਕੁਝ ਵੀ ਨਾ ਕੀਤਾ ਹੋਵੇ, ਤੇਰੀ ਬਦਲੀ ਕਰ ਦਿਆਂਗੇ, ਠੀਕ ਹੈ। ਤੂੰ ਜੇ ਬੋਲਿਆ ਤੇਰੇ ਤੇ ਪਰਚਾ ਪਾ ਕੇ ਅੰਦਰ ਭੇਜ ਦਿਆਂਗੇ, ਠੀਕ ਹੈ। ਇਹ ਤਾਂ ਕੋਈ ਗੱਲ ਨਹੀਂ, ਫਿਰ ਇਹ ਤਾਂ ਉਹ ਅਹਿਮਦ ਸ਼ਾਹ ਅਬਦਾਲੀ, ਨਾਦਰ ਸ਼ਾਹ ਹੋਰਾਂ ਵੇਲੇ ਤੋਂ, ਔਰੰਗਜ਼ੇਬ ਹੋਰਾਂ ਵੇਲੇ ਤੋਂ ਚੱਲੀ ਜਾਂਦਾ ਇਹ ਤਾਂ। ਇੱਥੋਂ ਉਹ ਹੋ ਗਏ ਕਲੰਦਰ ਖਾਲੀ ਹੱਥੀਂ ਗਿਆ ਸਿਕੰਦਰ, ਕਹਿੰਦਾ ਕੁਛ ਨਹੀਂ ਦੁਨੀਆ ਅੰਦਰ ਮੇਲਾ ਚਾਰ ਦਿਨਾਂ ਦਾ, ਠੀਕ ਹੈ। ਚਾਰ ਦਿਨ ਕੀ ਚਾਂਦਨੀ, ਢਾਈ ਸਾਲ ਗਏ, ਢਾਈ ਐਦਾਂ ਲੰਘ ਜਾਣੇ ਆ ਤੇ ਫਿਰ ਲੋਕਾਂ ਦੀ ਵਾਰੀ ਆ ਜਾਣੀ ਹੈ।
ਢਾਈ ਦੇ ਦੋ ਹੀ ਰਹਿ ਗਏ, ਦੋ ਛੇ ਮਹੀਨੇ ਪਹਿਲਾਂ।
ਛੇ ਮਹੀਨੇ ਪਹਿਲਾਂ ਚੋਣ ਜਾਬਤੇ ਜੂਬਤੇ ਜਿਹੜਾ ਉਹ ਕੰਮ ਕੁਮ ਬੰਦ ਹੋ ਜਾਂਦੇ ਆ। ਮੈਂ ਕਹਿੰਦਾ ਵੀ ਨਹੀਂ ਕਿਸੇ ਦੇ, ਮੈਂ ਫੇਰ ਮੋੜ ਕੇ ਕਹਿ ਦੇਣਾ, ਇੱਕ ਵਾਰੀ ਫੇਰ ਰਿਪੀਟ ਕਰ ਦੇਣਾ, ਕਿਸੇ ਦੇ ਨਿੱਜੀ ਵਿਰੋਧੀ ਨਹੀਂ ਹੈ, ਕਿਸੇ ਨਾਲ ਦਿਲੋਂ ਖਾਰ ਨਹੀਂ ਹੈ ਤੇ ਕਿਸੇ ਦੇ ਸਪੋਰਟਰ ਵੀ ਨਹੀਂ ਹੈ। ਸਪੋਰਟਰ ਉਹਦੇ ਹੈ ਜਿਹੜਾ ਚੰਗਾ ਕਰੂਗਾ। ਇਹ ਚੀਜ਼ਾਂ ਜਾਂ ਮਾਪਿਓ ਤੋਂ ਸਿੱਖੀਆਂ, ਜਾਂ ਜ਼ਿੰਦਗੀ ਦੇ ਤਜਰਬਿਆਂ ਚੋਂ ਸਿੱਖੀਆਂ, ਤੇ ਜਾਂ ਫਿਰ ਹੁਣ ਲਾਸਟ ਤੇ ਜਾ ਕੇ ਮੈਂ ਆਖਿਆ ਜਿੰਨੀ ਕੁ ਸੰਗਤ ਕੀਤੀ ਮੈਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਤੋਂ ਸਿੱਖੀ ਹੈ। ਉਹਨਾਂ ਦਾ ਜੋ ਸਾਡੀ ਉਹਨਾਂ ਦੀ ਪੰਜਾਬ ਲੀਡਰਸ਼ਿਪ ਹੈ, ਜਿੱਥੇ ਕਿਤੇ ਕਦੇ ਮੌਕਾ ਮਿਲਦਾ ਬੈਠਣ ਦਾ, ਠੀਕ ਹੈ। ਮੈਂ ਤੁਹਾਨੂੰ ਬਹੁਤ ਵਾਰੀ ਕਹਿਣਾ ਕਿ ਨਾ ਮੈਂ ਅਹੁਦੇਦਾਰ ਹਾਂ, ਨਾ ਮੈਂ ਮੈਂਬਰ ਹਾਂ, ਸੇਵਾ ਕਰ ਰਿਹਾ, ਆਪਣੇ ਮਨ ਨਾਲ ਕਰ ਰਿਹਾ। ਜਿੰਨਾ ਕੁ ਮੇਰੇ ਕੋਲ ਸਮਾਂ ਹੋਵੇ ਮੈਂ ਜਥੇਬੰਦੀ ਵਾਸਤੇ ਕੱਢਦਾ, ਪਰ ਅਹੁਦਾ ਮੇਰੇ ਕੋਲ ਕੋਈ ਨਹੀਂ। ਮੈਂਬਰ ਮੈਂਬਰਸ਼ਿਪ ਲਿਸਟ ਦੇ ਵਿੱਚ ਵੀ ਮੇਰੀ ਇਕਾਈ ਦੇ ਵਿੱਚ ਮੇਰਾ ਨਾਂ ਨਹੀਂਗਾ, ਠੀਕ ਹੈ। ਪਰ ਇਸ ਕਰਕੇ ਕਰਦਾ ਕਿ ਉਹ ਚੰਗਾ ਕਰ ਰਹੇ ਆ, ਕੱਲਾ ਉਹਨਾਂ ਦਾ ਨਹੀਂ ਕੰਮ, ਸਾਡਾ ਵੀ ਹੈ ਕਿ ਜਿੱਥੇ ਕੋਈ ਚੰਗਾ ਕਰ ਰਿਹਾ ਉਹਦੇ ਨਾਲ ਖੜੀਏ। ਸਰਕਾਰ ਚੰਗਾ ਕਰੇ, ਅਸੀਂ ਖੜ ਜਾਂਗੇ ਸਰਕਾਰ ਨਾਲ।